ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ ਹੀ ਪਿਆਰ ਭਰੀ ਸਤਿਕਾਰ ਭਰੀ ਸਤਿ ਸ੍ਰੀ ਅਕਾਲ। ਅੱਜ ਦੇ ਪੋਡਕਾਸਟ ਦੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਅੱਜ ਦਾ ਜਿਹੜਾ ਪੋਡਕਾਸਟ ਹੈ ਬਹੁਤ ਹੀ ਖੂਬਸੂਰਤ, ਬਹੁਤ ਹੀ ਬਿਊਟੀਫੁਲ ਹੋਣ ਜਾ ਰਿਹਾ, ਕਿਉਂਕਿ ਬਿਊਟੀ ਦੇ ਉੱਤੇ ਗੱਲਾਂ ਕਰਾਂਗੇ। ਸਾਡੇ ਨਾਲ ਅੱਜ ਮੌਜੂਦ ਨੇ ਬਹੁਤ ਹੀ ਬਿਊਟੀਫੁਲ ਚਿਹਰਾ, ਤੁਹਾਡਾ ਜਾਣਿਆ ਪਹਿਚਾਣਿਆ ਮੈਡਮ ਲਵ ਗਿੱਲ, ਜਿਨ੍ਹਾਂ ਦੇ ਨਾਮ ਦੇ ਵਿੱਚ ਹੀ ਲਵ ਹੈ। ਅੱਜ ਆਪਾਂ ਉਹਨਾਂ ਤੋਂ ਪੁੱਛਾਂਗੇ ਕਿ ਲੋਕਾਂ ਨੂੰ ਕਿਹੜੀਆਂ-ਕਿਹੜੀਆਂ ਚੀਜ਼ਾਂ ਦੀ ਜ਼ਿਆਦਾ ਜ਼ਰੂਰਤ ਪੈਂਦੀ ਹੈ, ਕੁੜੀਆਂ ਨੂੰ ਕਿਹੜੀਆਂ-ਕਿਹੜੀਆਂ ਚੀਜ਼ਾਂ ਦੀ ਜ਼ਿਆਦਾ ਜ਼ਰੂਰਤ ਪੈਂਦੀ ਹੈ, ਉਹਨਾਂ ਨਾਲ ਡਿਸਕਸ ਕਰਾਂਗੇ। ਬਹੁਤ ਸਾਰੀ ਖੂਬਸੂਰਤੀ ਲੈ ਕੇ ਘੁੰਮਦੇ ਹੋ, ਉਹਨਾਂ ਤੋਂ ਆਪਾਂ ਕਿੱਦਾਂ ਲਈਏ ਥੋੜ੍ਹੀ ਬਹੁਤੀ ਖੂਬਸੂਰਤੀ ਸਾਰੇ ਜਾਣੇ ਨਾਲ ਮਿਲ ਕੇ। ਜੀ ਮੈਡਮ, ਸਤਿ ਸ਼੍ਰੀ ਅਕਾਲ।
ਹਾਂ ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸੋ ਪਹਿਲਾਂ ਮੈਂ ਮੈਂ ਬਹੁਤ ਜ਼ਿਆਦਾ ਐਕਸਾਈਟਿਡ ਆ ਕਿ ਜਿਹੜੀ ਰੂਪਾਂਜਲੀ ਕਿੱਟ ਆਈ ਹੋਈ ਆ, ਪੂਰੀਆਂ ਧੁੰਮਾਂ ਪਾਈਆਂ ਉਹਨੇ ਗੂਗਲ ਤੇ, ਐਮਾਜ਼ੋਨ ਤੇ, ਕੁੜੀ ਖਾਸ ਕਰਕੇ ਕੁੜੀਆਂ।
ਹੂੰ <laughs>
ਤੇ ਇਹਦੇ ਵਿੱਚ ਕਿਹੜੇ ਇਵੇਂ ਦੇ ਪ੍ਰੋਡਕਟਸ ਹੈਗੇ ਆ ਕਿ ਜਿਹੜੀਆਂ ਕੁੜੀਆਂ ਇੰਨੀਆਂ ਕੁ ਜ਼ਿਆਦਾ ਐਕਸਾਈਟਿਡ ਹੋਈਆਂ ਵਾ?
ਐਕਚੁਅਲੀ ਨਾ ਅੱਜ ਤੱਕ ਫੇਸ ਵਾਸਤੇ ਕਰੀਮਾਂ ਬਹੁਤ ਆਈਆਂ, ਲੋਸ਼ਨ ਬੜੇ ਆਏ, ਹਰ ਤਰ੍ਹਾਂ ਦੀਆਂ ਚੀਜ਼ਾਂ ਆਈਆਂ, ਸਕਰਬ ਆਏ ਨੇ, ਬੜਾ ਕੁਛ ਆਇਆ, ਲੇਕਿਨ ਪਹਿਲੀ ਵਾਰੀ ਰੂਪਾਂਜਲੀ ਦੇ ਵਿੱਚ ਇੱਕ ਚੀਜ਼ ਸਾਡੇ ਜਿਹੜੇ ਬਹੁਤ ਹੀ ਸੀਨੀਅਰ ਵੈਦ ਨੇ ਉਹਨਾਂ ਨੇ ਕੰਮ ਕੀਤਾ, ਕਿਉਂਕਿ ਕਾਸਮੈਟਿਕ ਦੇ ਵਿੱਚ ਜਿੰਨਾ ਮਰਜ਼ੀ ਕੰਮ ਕਰ ਲਓ ਡਿਫਰੈਂਟ ਚੀਜ਼ ਹੈ।
ਹੂੰ ਹੂੰ
ਜਦੋਂ ਅਸੀਂ ਆਯੁਰਵੇਦ ਸਿਸਟਮ 'ਚ ਕੰਮ ਕਰਦੇ ਹਾਂ, ਇੱਕ ਉੱਚ ਕੋਟੀ ਦੇ ਵੈਦ ਜਦੋਂ ਕੰਮ ਕਰਦੇ ਆ ਨਾ, ਫਿਰ ਉਹ ਇੱਕ ਮਤਲਬ ਬਿਊਟੀ ਪ੍ਰੋਡਕਟ ਨਾ ਹੋ ਕੇ ਇੱਕ ਟਰੀਟਮੈਂਟ ਬਣ ਜਾਂਦਾ ਹੈ।
ਹੂੰ ਹੂੰ
ਹੁਣ ਜਿਵੇਂ ਦੇਖੋ ਅੱਜ ਕੱਲ੍ਹ ਲੜਕੀਆਂ ਹੀ ਲੈ ਲਓ, ਲੜਕੇ ਵੀ ਅੱਜ ਕੱਲ੍ਹ ਲੜਕੇ ਵੀ ਘੱਟ ਨਹੀਂ ਹੈਗੇ, ਸ਼ੀਸ਼ੇ ਅੱਗੋਂ ਹਿੱਲਦੇ ਨਹੀਂ ਜਿੰਨੀ ਦੇਰ ਮਤਲਬ ਸ਼ੀਸ਼ਾ ਟੁੱਟ ਨਾ ਜਾਵੇ। ਅਤੇ ਮਤਲਬ ਕਹਿਣ ਦਾ ਕਿ ਉਹ ਜਿਹੜੀ ਚੀਜ਼ ਆ, ਸਾਬਣ ਤਿਆਰ ਕੀਤਾ ਗਿਆ ਇੱਕ।
ਓਕੇ।
ਮੈਂ ਤੁਹਾਨੂੰ ਦੱਸਾਂ ਕਿ ਜਿੱਦਾਂ ਨਾ ਲੋਕੀ ਕਹਿੰਦੇ ਉਹ ਕਲੀਨਜਿੰਗ ਮਿਲਕ ਲਗਾ ਲਓ ਜਾਂ ਇਹ ਕਰ ਲਓ।
ਹੂੰ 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 ਹੂੰ
ਪਹਿਲੀ ਗੱਲ ਤਾਂ ਅਸੀਂ ਲੋਕਾਂ ਨੂੰ ਇਹ ਕਿਹਾ, ਜਦੋਂ ਮੈਂ ਪਹਿਲਾ ਟਰੀਟਮੈਂਟ ਦੇ ਉੱਤੇ ਕੰਮ ਕੀਤਾ ਬਿਊਟੀ ਦੇ ਉੱਪਰ, ਤਾਂ ਮੇਰਾ ਫਸਟ ਜਿਹੜਾ ਪ੍ਰੋਗਰਾਮ ਸੀ ਉਹਦੇ 'ਚ ਮੈਂ ਬਿਲਕੁਲ ਨੈਚੁਰਲ ਰਿਹਾ ਕਿ ਦਿਲ ਦੀ ਗੱਲ ਕਹੀ, ਦਿਮਾਗ ਦੀ ਗੱਲ ਹੀ ਨਹੀਂ ਕਰੀ।
ਹੂੰ ਹੂੰ ਓਕੇ।
ਜੋ ਦਿਲ 'ਚ ਸੀ ਉਹ ਕਹਿ ਦਿੱਤਾ ਕਿ ਸਵੇਰੇ ਉੱਠੋ, ਕੱਚਾ ਦੁੱਧ ਲਓ ਕਟੋਰੀ ਦੇ ਵਿੱਚ, ਉਹਨੂੰ ਇੱਕ ਕਾਟਨ ਡਿਪ ਕਰੋ, ਉਹਨੂੰ ਫੇਸ 'ਤੇ ਡਿਪ ਕਰ ਲਓ, ਡਿਪ ਕਰਕੇ ਉਹਨੂੰ ਚੰਗੀ ਤਰ੍ਹਾਂ ਵਾਸ਼ ਕਰ ਲਓ, ਫਿਰ ਦੁਬਾਰਾ ਡਿਪ ਕਰੋ ਅਤੇ ਚਿੱਟੇ ਕੱਪੜੇ ਨਾਲ ਉਹਨੂੰ ਸਾਫ਼ ਕਰੋ।
ਹੂੰ ਹੂੰ
ਤੁਸੀਂ ਦੇਖੋਗੇ ਵਾਈਟ ਕੱਪੜਾ ਕਾਲਾ ਹੋ ਗਿਆ।
ਓਕੇ।
ਲਗਾਇਆ ਤਾਂ ਆਪਾਂ ਚਿੱਟਾ ਦੁੱਧ ਹੀ ਸੀ ਨਾ, ਉਹ ਕਾਲਸ ਕਿੱਥੋਂ ਆਈ ਕਿ ਸਕਿੰਨ ਦੇ ਅੰਦਰ ਪੋਰਸ ਦੇ ਵਿੱਚੋਂ ਮੈਲ ਖਿੱਚਣ ਦੀ ਸ਼ਕਤੀ ਸਿਰਫ ਕੱਚੇ ਦੁੱਧ 'ਚ ਹੈ।
ਹੂੰ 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 ਹੂੰ
ਬੜੀਆਂ ਕੰਪਨੀਆਂ ਨੇ ਕਲੀਨਜਿੰਗ ਮਿਲਕ ਬਣਾਇਆ, ਇਹ ਬਣਾਇਆ, ਲੋਕੀ ਮਤਲਬ ਕਿ ਪੰਜਾਹ ਰੁਪਏ ਕਿੱਲੋ ਦੁੱਧ ਨਹੀਂ ਲੈਂਦੇ ਸੀਗੇ ਮੂੰਹ ਧੋਣ ਲਈ, ਉਹ ਪੰਦਰਾਂ ਸੌ ਰੁਪਏ ਦਾ ਕਲੀਨਜਿੰਗ ਮਿਲਕ ਲੈ ਲੈਂਦੇ ਸੀ।
ਬਟ ਹਾਂ, ਪੰਦਰਾਂ ਸੌ ਦਾ ਕਲੀਨਜ਼ਿੰਗ ਮਿਲਕ ਲੈ ਲਈਦਾ। ਸਾਨੂੰ ਅਟਰੈਕਟ ਕਰ ਜਾਂਦੀਆਂ ਆਹ ਚੀਜ਼ਾਂ।
ਹਾਂ, ਉਹ ਕਰ ਜਾਂਦੇ ਨਾ ਬੋਤਲਾਂ ਅਟਰੈਕਟ। ਮੈਂ ਵੀ ਲਾਈਆਂ ਬੋਤਲਾਂ ਫਿਰ ਵਧੀਆ, ਤਾਂ ਕਿ ਮੈਂ ਲੋਕਾਂ ਨੂੰ ਕੋਈ ਚੰਗੀ ਚੀਜ਼ ਦੇ ਪਾਵਾਂ।
ਹਾਂ, ਤਦੇ ਤਦੇ ਮੈਂ ਬਾਰ-ਬਾਰ ਵੇਖਣੀ ਆ।
ਹਾਂ, ਇਹ ਦੇਖੋ ਅਸੀਂ ਬਣਾਈ ਉਹ, ਅਸੀਂ ਵੀ ਇਹਨੂੰ ਕਲੀਨਜਿੰਗ ਮਿਲਕ ਬਣਾਇਆ, ਲੇਕਿਨ ਅਸੀਂ ਓਰੀਜਨਲ ਬਣਾਇਆ ਗਾਂ ਦੇ ਦੁੱਧ 'ਚ, ਕੌ 'ਚ।
ਓਕੇ।
ਮਤਲਬ ਐ ਨਹੀਂ ਹੈ ਕਿ ਜਦੋਂ ਵੈਦ ਕੰਮ ਕਰਦਾ ਨਾ, ਵੈਦ ਨੇ ਹਮੇਸ਼ਾ ਨੈਚੁਰਲ ਚੀਜ਼ ਤੇ ਕੰਮ ਕਰਨਾ।
ਹੂੰ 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 ਹੂੰ
ਇਹ 'ਚ ਕਾਸਮੈਟਿਕ ਹੈ ਹੀ ਨਹੀਂ, ਐਨ ਆਯੁਰਵੈਦਿਕ ਪ੍ਰੋਡਕਟ ਹੈ, not not a cosmetic product.
okay
ਤੇ ਇਹਨੂੰ ਅਸੀਂ ਦਿੱਤਾ।
ਓਕੇ
ਫਿਰ ਅਸੀਂ ਚਲੋ ਥੋੜ੍ਹਾ ਜਿਹਾ ਮਾਡਰਨ ਅਸੀਂ ਵੀ ਧਿਆਨ ਰੱਖਦੇ ਹਾਂ ਕਿ ਲੋਕੀ ਲੋਕੀ ਅੱਜ ਕੱਲ੍ਹ ਹੱਥ ਹੁੱਥ ਨਹੀਂ ਗੰਦੇ ਕਰਦੇ, ਤਾਂ ਇਹਦੇ ਨਾਲ ਹੀ ਰਬ ਹੋ ਜਾਂਦਾ ਜਿਹੜਾ ਬਰੱਸ਼ ਬਣਿਆ ਹੋਇਆ। ਅੱਛਾ, ਕੰਪਨੀਆਂ ਨੇ ਚੀਜ਼ਾਂ ਦਿੱਤੀਆਂ ਨੇ ਬਣਾ ਕੇ, ਤਾਂ ਸਾਨੂੰ ਵੀ ਵਧੀਆ ਲੱਗਿਆ ਕਿ ਅਸੀਂ ਇਹਦੇ ਵਿੱਚ ਪੈਕਿੰਗ ਦੇਤੀ। ਜਿੱਦਾਂ ਇਹ ਤਾਂ ਚਲੋ ਛੱਡੋ, ਇਹ ਤਾਂ ਹੋ ਗਈ ਕਾਰੋਬਾਰ ਦੀ ਪੈਸੇ ਦੀ ਗੱਲ, ਇਹ ਆਉਣੀ ਜਾਣੀ ਚੀਜ਼ ਹੈ, ਇੱਥੇ ਹੀ ਰਹਿ ਜਾਣਾ। ਪਰ ਜਿਹੜੀ ਮੈਂ ਤੁਹਾਨੂੰ ਘਰੇਲੂ ਸਲਾਹ ਦੇ ਜਾਣੀ ਆ, ਇਹ ਮੈਡਮ ਤੁਸੀਂ ਇਹ ਦੇਖ ਲਓ ਵੀ ਜਦ ਤੱਕ ਦੁਨੀਆ ਰਹੂਗੀ ਇਹ ਸਲਾਹ ਚੱਲਦੀ ਰਹੂਗੀ, ਕਿਉਂਕਿ ਵੀਡੀਓ ਨੇ ਰੁਕਣਾ ਨਹੀਂ।
ਹੂੰ ਹੂੰ ਹੂੰ
ਪ੍ਰੋਡਕਟ ਬਣਨਗੇ, ਫੈਕਟਰੀਆਂ ਖਬਰਾਂ ਕਦ ਬੰਦ ਹੋ ਜਾਣ, ਦੋ ਸਾਲ, ਚਾਰ, ਦਸ ਸਾਲ, ਦੋ ਪੀੜ੍ਹੀਆਂ ਬਾਅਦ ਫੈਕਟਰੀਆਂ ਬੰਦ ਹੋ ਜਾਣੀਆਂ, ਪਰ ਜਿਹੜੀ ਸਲਾਹ ਇਹ ਨਹੀਂ ਖਤਮ ਹੁੰਦੀ, ਇਹ ਚੱਲਦੀ ਰਹੂਗੀ।
ਹੂੰ ਹਾਂ, ਬਿਲਕੁਲ ਸਹੀ। ਹੂੰ
ਇਹਦੇ 'ਚ ਕੀ ਹੈ ਕਿ ਜਿਹੜਾ ਕੱਚਾ ਦੁੱਧ ਹੈ ਉਹਨੂੰ ਤੁਸੀਂ ਤਿੰਨ ਚਾਰ ਵਾਰੀ ਫੇਸ 'ਤੇ ਡਿਪ ਕਰੋ, ਵਾਸ਼ ਕਰ ਲਓ ਤੁਸੀਂ, ਉਸ ਤੋਂ ਬਾਅਦ ਕੱਪੜਾ ਫੇਰੋ, ਤਿੰਨ ਚਾਰ ਵਾਰੀ ਤੋਂ ਬਾਅਦ ਕੱਪੜਾ ਕਾਲਾ ਨਹੀਂ ਹੁੰਦਾ।
ਹੂੰ ਓਕੇ।
ਔਰ ਤੁਸੀਂ ਆਪਣਾ ਫੇਸ ਦੇਖੋ ਸ਼ੀਸ਼ੇ 'ਚ ਕਿਆ ਕਮਾਲ ਨਜ਼ਰ ਆਊਗਾ ਉਸੇ ਟਾਈਮ, ਅਸਲੀ ਰੰਗ ਨਿਕਲਿਆ ਹੋਊਗਾ ਇੱਕ ਤਾਂ ਬਾਹਰ ਜੋ ਵੀ ਹੈਗਾ ਸਾਡਾ।
ਹੂੰ ਹੂੰ
ਫਿਰ ਉਹਦੇ ਉੱਤੇ ਅਸੀਂ ਦਿੱਤਾ ਇੱਕ ਬਿਆਨ ਦਿੱਤਾ ਮੈਂ ਲੋਕਾਂ ਨੂੰ ਕਿ ਗਲੈਸਰੀਨ, ਨਿੰਬੂ ਦਾ ਰਸ ਅਤੇ ਉਹਦੇ ਵਿੱਚ ਗੁਲਾਬ ਜਲ, ਤਿੰਨ ਚੀਜ਼ਾਂ ਮਿਕਸ ਕਰ ਲਓ।
ਹੂੰ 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 ਓਕੇ, ਓਕੇ।
ਹੁਣ ਕਈ ਵਾਰੀ ਇਹ ਹੋਇਆ ਕਿ ਕਿਸੇ ਕਿਸੇ ਮੇਰੀ ਭੈਣ ਨੂੰ ਜਾਂ ਭਰਾ ਨੂੰ ਉਹ ਸੂਟ ਨਹੀਂ ਕੀਤਾ।
ਹੂੰ
ਸੌ ਦੇ ਵਿੱਚੋਂ ਮੇਰਾ ਖਿਆਲ ਆ ਵੀ ਇੱਕ ਜਾਂ ਦੋ ਹੋਣਗੇ ਜਿਨ੍ਹਾਂ ਦੀ ਸਕਿਨ ਨਾਲ ਉਹ ਫਰੈਂਡਲੀ ਨਹੀਂ ਸੀਗਾ।
ਹੂੰ ਹੂੰ
ਉਹਨਾਂ ਨੂੰ ਫਿਰ ਅਸੀਂ ਕਿਹਾ ਵੀ ਇਹਦੇ ਵਿੱਚੋਂ ਗਲੈਸਰੀਨ ਹਟਾ ਦਿਓ ਕਿਉਂਕਿ ਉਹ ਗਰਮ ਹੁੰਦੀ ਆ, ਅਤੇ ਉਹਨਾਂ ਨੂੰ ਬਿਨਾਂ ਗਲੈਸਰੀਨ ਤੋਂ ਸੂਟ ਕਰ ਗਿਆ।
ਓਕੇ। ਹੂੰ
ਅਤੇ ਜਿਹੜੇ ਤਿੰਨ ਚੀਜ਼ਾਂ ਦਾ ਮਿਸ਼ਰਣ ਹੈ, ਗਲੈਸਰੀਨ, ਗੁਲਾਬ ਜਲ ਅਤੇ ਨਿੰਬੂ ਦਾ ਰਸ, ਇਹ ਅਸੀਂ ਕਹਿੰਦੇ ਵੀ ਉਸ ਤੋਂ ਬਾਅਦ ਇਹਨੂੰ ਡਿਪ ਕਰ ਦਿਓ, ਡਿਪ ਕਰਕੇ ਛੱਡ ਦਿਓ ਚਿਹਰੇ ਦੇ ਉੱਪਰ ਛੱਡ ਦਿਓ।
ਹੂੰ ਓਕੇ।
ਜਦੋਂ ਸੁੱਕ ਗਿਆ, ਠੰਡੇ ਪਾਣੀ ਨਾਲ ਚਿਹਰਾ ਧੋ ਕੇ ਇੱਕ ਵਾਰੀ ਦੇਖੋ ਐ ਸ਼ੀਸ਼ੇ 'ਚ ਚਿਹਰਾ।
ਇਹ ਜੇ ਇੱਕ ਵਾਰੀ ਵੇਖ ਲਿਆ ਫਿਰ ਵਾਰ-ਵਾਰ ਵੇਖਣਾ ਪੈਣਾ।
ਮੈਂ ਕਹਿੰਦਾ ਜੀ ਵਾਰ-ਵਾਰ ਤੁਹਾਡੇ ਦਿਲੋਂ ਜਦੇ ਨਿਕਲਣਾ thank you Goyal ਸਾਹਿਬ.
ਹਾਂ, ਤੇ ਬਲੈਮਿਸ਼ਸ ਦਾ ਕਿੱਦਾਂ ਲਾਈਕ ਹੁੰਦਾ ਇਹ ਇਹੀ?
ਬਸ ਬਸ ਉਹਦਾ ਹੀ ਇਲਾਜ ਸੀਗਾ ਜੀ। ਮਤਲਬ ਜਿਹੜੀਆਂ ਛਾਈਆਂ ਹੁੰਦੀਆਂ ਨੇ ਨਾ ਜੀ, ਜੇ ਪਈਆਂ ਹੋਈਆਂ ਨੇ, ਤੁਸੀਂ ਰਾਤ ਨੂੰ ਕਰੋ ਤੇ ਤੁਸੀਂ ਰਾਤ ਦਾ ਵਿਆਹ ਅਟੈਂਡ ਕਰਨ ਜੋਗੇ ਹੋ ਜਾਓਗੇ, ਤੁਹਾਡੇ ਛਾਈਆਂ ਨਹੀਂ ਦਿਖਣਗੀਆਂ।
ਹੂੰ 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 ਓਕੇ, ਮੈਂ ਮਤਲਬ ਘਰੇ ਜਾ ਕੇ ਹੁਣ ਮੈਂ ਗੁਲਾਬ ਜਲ,
ਇੰਨਾ ਇੰਸਟੈਂਟ ਦਾ ਰਿਜ਼ਲਟ ਆ। ਹਾਂ, ਨਿੰਬੂ ਤੁਹਾਡੇ ਤਾਂ ਹੈ ਨਹੀਂ ਨਾ, ਤੁਸੀਂ ਤਾਂ ਵੈਸੇ ਹੀ ਉੱਦਾਂ ਹੀ ਸੈਟੀਸਫਾਈਡ ਨਹੀਂ ਹੁੰਦਾ ਬੰਦਾ, ਪਰ ਚਲੋ ਕੋਈ ਨਹੀਂ, ਫਿਰ ਕਦੇ ਗੱਲ ਕਰਾਂਗੇ।
ਫਿਰ ਵੀ ਕੋਈ ਵੀ ਬੰਦਾ ਸੈਟੀਸਫਾਈਡ। ਹੂੰ ਤਾਂ ਹੋ ਹੋਰ ਆਪਣੀ ਕਿੱਟ ਦੇ ਵਿੱਚ ਕੀ ਕੀ ਹੈਗਾ?
ਹੋਰ ਇਹਦੇ ਵਿੱਚ ਸਭ ਤੋਂ ਵਧੀਆ ਚੀਜ਼ ਜਿਹੜੀ ਹੈਗੀ ਆ, ਇੱਕ ਸਾਬਣ ਪਾਇਆ ਅਸੀਂ।
ਹੂੰ
ਸਾਬਣ ਜਿਹੜਾ ਦਿੱਤਾ ਨਾ ਮੈਡਮ, ਪਹਿਲੀ ਵਾਰੀ ਇੱਕ ਕੰਪਨੀ ਆ ਵੈਦਵਾਨ, ਜਿਹੜੀ ਸਾਡੀ ਆਪਣੀ ਕੰਪਨੀ ਆ, ਅਤੇ ਇਸ ਕੰਪਨੀ ਦਾ ਸਾਬਣ ਦੇਖੋ ਤੁਸੀਂ, ਇੱਕ ਬਣਾਇਆ ਅਸੀਂ ਏ ਐਮ, ਇੱਕ ਬਣਾਇਆ ਪੀ ਐਮ।
ਹੂੰ ਓਕੇ।
ਇੱਕ ਸਵੇਰੇ ਯੂਜ਼ ਕਰ ਸਕਦੇ, ਇੱਕ ਸ਼ਾਮ ਨੂੰ। ਜਿਵੇਂ ਇਹ ਪਹਿਲਾਂ ਨਹੀਂ ਸੀ ਹੁੰਦੇ ਏ ਐਮ ਪੀ ਐਮ, ਕਿਉਂ? ਪਹਿਲਾਂ ਸਾਡੀਆਂ ਮੰਮੀਆਂ ਨੇ ਕਿਹੜੇ ਦਫ਼ਤਰ ਜਾਣਾ ਹੁੰਦਾ ਸੀ, ਹੁਣ ਜਿਹੜੇ ਤੁਸੀਂ ਬਾਹਰ ਫਿਰਦੇ ਹੋ, ਇੱਦਾਂ ਹੀ ਅੱਜ ਅੱਸੀ ਪਰਸੈਂਟ ਕੁੜੀਆਂ ਬਾਹਰ ਨੇ, ਕੋਈ ਜੌਬ ਕਰ ਰਹੀ ਆ, ਕੋਈ ਕਿਤੇ, ਕੋਈ ਸਕੂਲ ਜਾ ਰਹੀ ਆ, ਕੋਈ ਕਾਲਜ ਜਾ ਰਹੀ ਆ, ਕਿਤੇ ਵੀ ਆ।
ਹੂੰ ਬਿਲਕੁਲ। ਹੂੰ ਹੂੰ
ਅਤੇ ਲੜਕੀਆਂ ਨੂੰ ਇਹਦੀ ਬਹੁਤ ਜ਼ਰੂਰਤ ਹੁੰਦੀ ਹੈ।
ਹੂੰ
ਲੜਕੇ ਫਿਰ ਵੀ ਕਿਤੇ ਜਾ ਕੇ ਔਲੂ 'ਤੇ ਮੂੰਹ ਧੋ ਲੈਂਦੇ ਆ, ਤਾਂ ਵੀ ਚੱਲ ਜਾਂਦਾ।
ਹੂੰ
ਅਤੇ ਲੇਕਿਨ ਇਹ ਜਿਹੜੀ ਏ ਐਮ ਪੀ ਐਮ ਅਸੀਂ ਬਣਾਈ ਕਿ ਸਵੇਰੇ ਜਿਹੜਾ ਬਣਾਇਆ ਏ ਐਮ, ਉਹਦੇ ਵਿੱਚ ਅਸੀਂ ਸਪੈਸ਼ਲ ਲਾਈਮ ਜੂ ਨਿੰਬੂ ਦਾ ਐਕਸਟ੍ਰੈਕਟ ਦਿੱਤਾ, ਤਾਂ ਕਿ ਸਵੇਰੇ ਸਵੇਰੇ ਤੁਹਾਡੀ ਸਕਿੰਨ ਦੇ ਵਿੱਚੋਂ ਜਿਹੜੀ ਮੈਲ ਆ, ਗੰਦਗੀ, ਉਹ ਨਿਕਲ ਜਾਏ, ਤੁਸੀਂ ਬਾਹਰ ਫਾਈਟ ਕਰਨ ਜੋਗੇ ਹੋਗੇ।
ਓਕੇ। ਹੂੰ ਹੂੰ ਹੂੰ
ਅਤੇ ਨਾਲ ਹੀ ਅਸੀਂ ਦਿੱਤਾ ਸਨਸਕਰੀਨ ਇਹਦੇ ਨਾਲ।
ਉਹ ਇਹਦੇ ਵਿੱਚ ਇਨਕਲੂਡਡ ਆ?
ਨਾ ਨਾ, ਇਹਦੇ ਵਿੱਚ ਨਹੀਂ, ਅਲੱਗ ਤੋਂ ਬੋਟਲ ਦੇ ਦਈਦੀ ਆ ਸਨਸਕਰੀਨ।
ਓਕੇ।
ਅਤੇ ਦੂਸਰਾ ਫਿਰ ਅਸੀਂ ਦਿੱਤਾ ਜਦੋਂ ਘਰੇ ਆਉਣਾ, ਤੁਸੀਂ ਘਰ ਆ ਕੇ ਲੈਣਾ ਪੀ ਐਮ, ਉਹਦੇ ਵਿੱਚ ਅਸੀਂ ਗੁਲਾਬ ਦਿੱਤਾ।
ਹੂੰ
ਗੁਲਾਬ ਦੀਆਂ ਪੱਤੀਆਂ ਦਾ ਐਕਸਟ੍ਰੈਕਟ ਹੈ ਜੀ, ਕੋਈ ਗੁਲਾਬ ਜਲ ਨਹੀਂ ਹੈਗਾ, ਪੱਤੀਆਂ ਦਾ ਐਕਸਟ੍ਰੈਕਟ।
ਹੂੰ
ਜਦੋਂ ਇਹਨੂੰ ਸਾਬਣ ਨੂੰ ਤੁਸੀਂ ਖੋਲ੍ਹੋਗੇ ਨਾ, ਖੋਲ੍ਹ ਕੇ ਜਦੋਂ ਤੁਸੀਂ ਇਹਨੂੰ ਯੂਜ਼ ਕਰੋਗੇ, ਇਹਨੂੰ ਬਾਈਟ ਕਰੋਗੇ, ਤਾਂ ਇਹਦੇ 'ਚ ਕੋਈ ਕੈਮੀਕਲ ਨਹੀਂ ਹੈ।
ਹੂੰ ਮਤਲਬ ਆਪਾਂ ਬਾਈਟ ਵੀ ਕਰ ਸਕਦੇ ਹਾਂ?
ਹਾਂ, ਇਹਨੂੰ ਜੇ ਬਾਈਟ ਕਰੋਗੇ 'ਚ ਕੋਈ ਕੈਮੀਕਲ ਨਹੀਂ ਹੈ।
ਓਕੇ।
ਇਹ ਉਹ ਚੀਜ਼ ਹੈ, ਮਤਲਬ ਜਦੋਂ ਇਹਨੂੰ ਸਕਿੰਨ 'ਤੇ ਤੁਸੀਂ ਮਲੋਗੇ। ਇਹ ਮੈਂ ਬਾਈਟ ਦੀ ਗੱਲ ਪਤਾ ਕਿਉਂ ਕਹਿਣਾ, ਕਿਉਂਕਿ ਲੋਕਾਂ ਨੂੰ ਇਹ ਨਾ ਲੱਗੇ ਕਿ ਇਹਦੇ ਵਿੱਚ ਕੋਈ ਕੈਮੀਕਲ ਆ, ਮਤਲਬ ਹੀ ਨਹੀਂ ਪੈਦਾ ਹੁੰਦਾ।
ਹੂੰ
ਇਹ ਸਿਰਫ ਫੇਸ ਦੀ ਸਕਿੰਨ ਵਾਸਤੇ, ਹੈਂਡ ਦੀ ਸਕਿੰਨ ਵਾਸਤੇ ਔਰ ਫੁੱਟ ਦੀ, ਪੈਰਾਂ ਦੀ, ਹੱਥ, ਪੈਰ ਤੇ ਚਿਹਰੇ, ਇਹ ਤਿੰਨ ਜਗ੍ਹਾ 'ਤੇ ਇਹਦਾ ਬਹੁਤ ਜ਼ਬਰਦਸਤ ਇਸਤੇਮਾਲ ਹੈ।
ਹੂੰ ਹੂੰ
ਹੱਥ, ਪੈਰ ਤੇ ਚਿਹਰਾ, ਇਹ ਹਮੇਸ਼ਾ ਬਾਹਰ ਹੀ ਰਹਿੰਦੇ ਆ ਜ਼ਿਆਦਾਤਰ, ਇਹ ਇਹ ਬਾਹਰਲੀ ਹਵਾ ਦੇ ਵਿੱਚ ਰਹਿੰਦੇ ਆ, ਤਾਂ ਇਹਨਾਂ ਨੂੰ ਜ਼ਰੂਰਤ ਪੈਂਦੀ ਹੈ ਇਹਨਾਂ ਚੀਜ਼ਾਂ ਦੀ।
ਹੂੰ
ਇਹ ਇੱਕ ਬਹੁਤ ਗੁੱਡ ਮੈਡਮ ਅਸੀਂ ਚੀਜ਼ ਜਿਹੜੀ ਮਿਲਕ ਵਾਸਤੇ ਦਿੱਤੀ ਆ, ਮਿਲਕ
ਮਤਲਬ ਇਹਨੂੰ ਐਜ਼ ਆਪਾਂ ਡੇਲੀ ਰੂਟੀਨ ਪੂਰਾ ਕਿੱਟ ਦੇ ਕਿ ਕਲੀਨਜ਼ਿੰਗ ਮਿਲਕ ਦੇ ਨਾਲ ਸਾਫ਼ ਕਰੋ, ਫਿਰ ਸਾਬਣ ਲਾ ਲਓ, ਹਨਾ?
ਇਹ ਸਾਬਣ ਬਹੁਤ ਵਧੀਆ। ਹਾਂ ਹਾਂ ਹਾਂ, ਜਿਵੇਂ ਨਾ ਜਿਵੇਂ ਤੁਸੀਂ ਕਹਿੰਦੇ ਨਾ ਕਿ ਆਪਾਂ ਪਾਰਲਰ 'ਚ ਗਏ, ਫੇਸ਼ੀਅਲ ਕਰਾਇਆ, ਉੱਥੇ ਇੱਕਦਮ ਪੱਚੀ ਸੌ ਤਿੰਨ ਹਜ਼ਾਰ ਰੁਪਏ ਲੱਗ ਗਿਆ।
ਤੇ ਮਤਲਬ ਕਿੱਦਾਂ ਕਿੱਦਾਂ ਆਪਾਂ ਇਹਨੂੰ ਫੋਲੋ ਕਰ ਸਕਦੇ ਸਟੈਪ? ਹੂੰ ਹੂੰ ਹੂੰ
ਉਸ ਤੋਂ ਬਾਅਦ ਅਸੀਂ ਬੜੇ ਖੁਸ਼ ਹੋ ਕੇ ਬਾਹਰ ਨਿਕਲਦੇ ਹਾਂ। ਕੋਈ ਜਦੋਂ ਕਹਿੰਦਾ ਨਹੀਂ ਨਾ ਕੁਛ ਲਾਇਆ ਹੋਇਆ, ਬੁਰਾ ਜਿਹਾ ਲੱਗਦਾ ਵੀ ਯਾਰ ਮੈਂ ਪੈਸੇ ਖਰਚੇ।
ਜਿੱਦਾਂ ਮੈਨੂੰ ਲੱਗਣ ਦੇ ਹੁਣ।
ਹਾਂ, ਜਿੱਦਾਂ ਤੁਹਾਨੂੰ ਅਤੇ ਨਹੀਂ ਸਾਨੂੰ ਨਹੀਂ ਲੱਗਦਾ ਤੁਹਾਡਾ, ਤੁਸੀਂ ਸਮਾਰਟ ਹੋ, ਰੱਬ ਕਰੇ ਇੱਦਾਂ ਹੀ ਰਹੋ, ਹਮੇਸ਼ਾ ਚਮਕਦੇ ਰਹੋ।
ਹਾਂ,
ਅਤੇ ਫਿਰ ਅੱਛਾ, ਜਿਹੜਾ ਇਹ ਘਰੋਂ ਕਰਕੇ ਬੰਦਾ ਨਿਕਲਦਾ ਤਾਂ ਉਹਨੂੰ ਮਤਲਬ ਜਦੋਂ ਕੋਈ ਕਹਿੰਦਾ ਵੀ ਬੜਾ ਗੋਰਾ ਚਿੱਟਾ ਹੋ ਕੇ ਨਿਕਲਿਆ, ਮੈਨੂੰ ਤਾਂ ਬੜੀ ਖੁਸ਼ੀ ਹੁੰਦੀ ਹੈ ਜਦ ਮੇਰੀ ਵਾਈਫ ਕਹਿੰਦੀ ਹੁੰਦੀ ਹੈ ਸਵੇਰੇ ਸਵੇਰੇ ਮੈਂ ਧੋ ਲੈਂਦਾ ਇਹਦੇ ਨਾਲ ਕਦੇ ਕਦੇ ਆਪਦਾ ਮੂੰਹ, ਹੈ ਨਾ।
ਹੂੰ ਹੂੰ ਹੂੰ
ਅਤੇ ਉਹ ਖੁਸ਼ੀ ਹੋਣੀ ਹੋਣੀ ਹੈ ਜੀ, ਜਦੋਂ ਕੋਈ ਕਿਸੇ ਨੂੰ ਕਹੂਗਾ ਬੜਾ ਸੋਹਣਾ ਲੱਗਦਾ, ਉਹਨੂੰ ਖੁਸ਼ੀ ਹੁੰਦੀ ਹੈ।
ਹੂੰ
ਅਤੇ ਲੇਕਿਨ ਬਹੁਤ ਲੋਕ ਨੇ ਜੀ ਜਿਹੜੇ ਬਹੁਤ ਸਮਾਰਟ ਹੈ, ਉਹਨਾਂ ਨੂੰ ਵੀ ਇਹਨਾਂ ਚੀਜ਼ਾਂ ਦੀ ਲੋੜ ਹੈ।
ਬਟ ਇਹ ਬੇਸਿਕ ਨੀਡ ਹੋ ਗਈ ਆ।
ਸਕਿੰਨ ਕਲੀਨ ਕਰਨਾ ਬਹੁਤ ਜ਼ਰੂਰੀ ਹੈ, ਨਹੀਂ ਤਾਂ ਸਕਿੰਨ ਦੀਆਂ ਬਿਮਾਰੀਆਂ ਖੜ੍ਹੀਆਂ ਹੋ ਜਾਂਦੀਆਂ।
ਹੂੰ ਹੂੰ ਹੂੰ
ਫਿਰ ਇੱਕ ਹੋਰ ਚੀਜ਼ ਮੈਂ ਤੁਹਾਨੂੰ ਦੱਸਦਾ, ਜਿਹੜਾ ਅਸੀਂ ਇੱਕ ਨਾਰਮਲੀ ਕਿੱਟ ਬਣਾਈ ਰੂਪਾਂਜਲੀ ਫੇਸ਼ੀਅਲ ਕਿੱਟ ਬਣਾਈ ਜੀ, ਉਹ ਵੀਕ 'ਚ ਅਸੀਂ ਕਹਿੰਦੇ ਇੱਕ ਵਾਰ ਯੂਜ਼ ਕਰੋ, ਘੱਟੋ ਘੱਟ ਦੋ ਵਾਰ ਕਰ ਸਕਦੇ ਹਾਂ, ਨਹੀਂ ਇੱਕ ਵਾਰ ਤਾਂ ਜ਼ਰੂਰ ਕਰੋ।
ਓਕੇ। ਓਕੇ। ਹੂੰ
ਉਹਦੇ ਨਾਲ ਕੀ ਆ ਕਿ ਜਿਵੇਂ ਫੇਸ ਦੇ ਉੱਤੇ ਕਾਲੇ ਦਾਗ ਧੱਬੇ ਪੈ ਜਾਂਦੇ ਆ, ਸਕਾਰਿੰਗ ਹੋ ਜਾਂਦੀ ਹੈ, ਖੱਡੇ ਬਣ ਜਾਂਦੇ ਆ।
ਹੂੰ ਹੂੰ
ਬਹੁਤ ਸਾਰੀਆਂ ਕੁੜੀਆਂ ਨੂੰ ਕੀ ਹੁੰਦਾ ਕਿ ਛਾਈਆਂ ਰਹਿੰਦੀਆਂ ਨੇ, ਪਈਆਂ ਹੀ ਰਹਿੰਦੀਆਂ ਨੇ, ਬਹੁਤ ਜ਼ਿਆਦਾ ਬਹੁਤ ਜ਼ਿਆਦਾ ਡਾਰਕ ਆਈ ਸਰਕਲ ਹੋ ਜਾਂਦੇ ਆ।
ਛਾਈਆਂ ਦੀ ਤੇ ਬਹੁਤ ਜ਼ਿਆਦਾ ਪ੍ਰੋ ਬਹੁਤ ਜ਼ਿਆਦਾ ਪ੍ਰੋਬਲਮ ਕੁ ਹੂੰ ਹੂੰ
ਹਾਂ, ਡਾਰਕ ਆਈ ਸਰਕਲ ਤੋਂ ਯਾਦ ਆਇਆ, ਇਹ ਮੈਂ ਕਿੱਟ ਦੀ ਗੱਲ ਦੱਸਦਾ ਪਹਿਲਾਂ, ਉਹ ਤੁਹਾਨੂੰ ਦੱਸਦਾ। ਉਹਦੇ ਲਈ ਅਸੀਂ ਜਿਵੇਂ ਏ ਐਮ ਪੀ ਐਮ ਸਾਬਣ ਬਣਾਇਆ ਨਾ, ਐਸੇ ਤਰ੍ਹਾਂ A M Rupanjali A M P M face oil ਬਣਾਇਆ।
ਹੂੰ ਹੂੰ
ਪੰਪਕਿਨ ਸੀਡ ਦਾ ਆਇਲ ਹੈ, ਇੱਕ ਕੁਮਕੁਮਾਦੀ ਆਇਲ ਹੈ ਉਹਦੇ ਵਿੱਚ।
ਓਕੇ।
ਤੇ ਉਹ ਜਿਹੜੇ ਦੋ ਆਇਲ ਦਾ ਮਿਸ਼ਰਣ ਪੈਂਦਾ, ਉਹਦੇ ਨਾਲ ਤੁਹਾਡੇ ਡਾਰਕ ਸਰਕਲ ਜਿਹੜੇ ਆ ਉਹ ਮਤਲਬ ਕਿ ਦੋ ਜਾਂ ਤਿੰਨ ਮਹੀਨਿਆਂ ਦੇ ਵਿੱਚ ਖਤਮ ਹੋ ਜਾਂਦੇ ਆ। ਨਾਲ ਅਸੀਂ ਉਹਦੇ ਇੱਕ ਕੈਪਸੂਲ ਦਿੱਤਾ ਇਲੈਵਨ ਵਿਨ, ਉਹਦੇ ਵਿੱਚ ਵੀਟ ਗ੍ਰਾਸ, ਮੋਰਿੰਗਾ, ਇਸ ਤਰ੍ਹਾਂ ਦੀਆਂ ਚਲਾਈ, ਬਾਥੂ, ਇਹ ਚੀਜ਼ਾਂ ਦਾ ਐਕਸਟ੍ਰੈਕਟ ਲੈ ਕੇ ਪਾਇਆ ਗਿਆ ਤਾਂ ਕਿ ਉਹ ਇੰਟਰਨਲ ਜਿਹੜੀ ਵੀਕਨੈਸ ਆ ਉਹਨੂੰ ਖਤਮ ਕਰੇ।
ਓਕੇ। ਹੂੰ ਹੂੰ
ਤਾਂ ਹੁਣ ਤੁਸੀਂ ਮੇਰਾ ਖਿਆਲ ਆ ਇੰਨਾ ਕੁ ਸਮਝ ਗਏ ਹੋਵੋਗੇ ਵੀ ਇੱਕ ਸਾਬਣ ਅਸੀਂ ਦਿੱਤਾ ਏ ਐਮ ਪੀ ਐਮ, ਇੱਕ ਅਸੀਂ ਆਇਲ ਦਿੱਤਾ ਏ ਐਮ ਪੀ ਐਮ, ਜਿਹਦੇ ਨਾਲ ਤੁਹਾਡੇ ਫੇਸ ਦੇ ਡਾਰਕ ਸਰਕਲ ਤੇ ਆਪਣੀ ਉਹ ਜਿਹਨੂੰ ਅਸੀਂ ਕਹਿੰਦੇ ਹਾਂ ਕਿ ਹਾਂ ਹਾਂ ਉਹ ਸਾਰੀ ਖਤਮ ਹੋ ਜਾਂਦੀ ਹੈ।
ਜਿੱਦਾਂ ਪਿਗਮੈਂਟੇਸ਼ਨ ਵਗੈਰਾ ਸਾਰੀ।
ਜਿਵੇਂ ਛਾਈਆਂ ਛੂਈਆਂ ਹੋ ਜਾਂਦੀਆਂ ਜਾਂ ਕਹਿ ਲਓ ਕਈਆਂ ਦੇ ਪਿੰਪਲ ਨਹੀਂ ਨਿਕਲਦੇ, ਨਿਕਲ ਗਿਆ ਦੋ ਦਿਨ ਤਿੰਨ ਦਿਨ ਬਾਅਦ ਖਤਮ ਹੋ ਗਿਆ।
ਹੂੰ ਹੂੰ ਦਾਣੇ, ਹਾਂ।
ਉਹਨੇ ਕਈ ਵਾਰ ਤੋੜ ਦਿੰਦੇ ਆ ਬੱਚੇ, ਉਹਨੂੰ ਕਦੇ ਵੀ ਤੋੜਨਾ ਨਹੀਂ ਚਾਹੀਦਾ।
ਹੂੰ ਹੂੰ
ਇਹ ਗੱਲ ਮੇਰੀ ਨੋਟ ਕਰ ਲਿਓ, ਜਦੋਂ ਤੁਹਾਡੇ ਪਿੰਪਲ ਹੋ ਗਿਆ ਉਹਨੂੰ ਛੇੜਛਾੜ ਨਾ ਕਰੋ, ਨਾ ਉਹਨੂੰ ਤੋੜੋ, ਨਾ ਉਹ 'ਤੇ ਕੁਛ ਲਗਾਓ। ਉਹ ਆਇਆ ਤੁਹਾਡੇ ਚਿਹਰੇ 'ਤੇ ਤੁਹਾਡੇ ਜਾਣ ਵਾਸਤੇ, ਉਹਨੇ ਚਲੇ ਜਾਣਾ। ਜੇ ਤੁਸੀਂ ਉਹਨੂੰ ਛੇੜਦੇ ਹੋ ਇੱਕ ਦਿਨ ਦਾ ਜ਼ਰੂਰ ਹੋ ਸਕਦਾ ਤੁਸੀਂ ਉਹਨੂੰ ਦਬਾ ਲਓ, ਬਾਅਦ 'ਚੋਂ ਦਾਗ ਛੱਡ ਜਾਂਦਾ, ਤਾਂ ਉਹਦੇ ਨਾਲੋਂ ਬੈਟਰ ਉਹਨੂੰ ਛੇੜੋ ਹੀ ਨਾ।
ਹੂੰ
ਅਤੇ ਦੂਸਰੀ ਚੀਜ਼ ਆ, ਇਹਦੇ ਵਿੱਚ ਜਿਹੜੀ ਅਸੀਂ ਰੂਪਾਂਜਲੀ ਫੇਸ਼ੀਅਲ ਕਿੱਟ ਦਿੱਤੀ ਆ, ਉਹਦੇ 'ਚ ਛੇ ਆਈਟਮ ਦਿੱਤੀਆਂ ਨੇ ਜੀ।
ਓਕੇ।
ਹਾਂ, ਨੰਬਰ ਇੱਕ ਮੈਂ ਤੁਹਾਨੂੰ ਦੱਸਦਾ, ਇਹ ਇਹ ਰਾਈਸ ਦੀ ਆ ਮਸਾਜ ਕਰੀਮ ਦਿੱਤੀ ਹੈ, ਔਰ ਇਹਦੇ ਸਾਈਜ਼ ਵੱਡੇ ਛੋਟੇ ਵੀ ਆਉਂਦੇ ਆ, ਲੇਕਿਨ ਇਹ ਦੋ ਵੀ ਦੋ ਵਾਰੀ ਯੂਜ਼ ਕਰਨ ਦੀ ਹੈਗੀ ਆ। ਇੱਕ ਇਹਦੇ ਵਿੱਚ ਫੇਸ ਮਾਸਕ ਦਿੱਤਾ, ਔਰ ਦੂਸਰਾ ਅਸੀਂ ਇਹਦੇ ਵਿੱਚ ਦਿੱਤਾ chocolate face and body scrub. ਇਹ ਬਾਡੀ ਦਾ ਸਕਰਬ ਵੀ ਹੈ, ਫੇਸ ਦਾ ਤਾਂ ਹੈ ਹੀ, ਗਰਦਨ ਗੁਰਦਨ ਦੇ ਉੱਤੇ, ਹੱਥਾਂ ਦੇ ਉੱਤੇ ਵੀ ਕਰ ਸਕਦਾ। ਅਤੇ ਫਿਰ ਇਹਦੇ ਵਿੱਚ ਹੈਗਾ aloe vera, aloe vera massage cream ਦਿੱਤੀ ਹੈ। ਅਤੇ ਨਾਲ ਹੀ ਇਹਦੇ 'ਚ ਨਾ ਇੱਕ ਸਭ ਤੋਂ ਬੈਸਟ ਚੀਜ਼ ਆ, ਤੁਸੀਂ ਦੇਖਿਓ ਮੈਡਮ, ਰਾਈਸ ਦਾ ਜੈਲ ਹੈ, ਰਾਈਸ ਜੈਲ।
ਓਕੇ। ਓਕੇ। ਇਹ ਬਹੁਤ ਰੇਅਰ ਹੈ।
ਇਹ ਬਹੁਤ ਰੇਅਰ ਮਿਲਦਾ ਹੈ, ਔਰ ਜੇ ਮਿਲਦਾ ਵੀ ਹੈ ਤਾਂ ਉਹਦੀ ਪਿਓਰਿਟੀ ਜਾਂ ਓਰੀਜਨਲਿਟੀ ਦੀ ਬਹੁਤ ਘੱਟ ਹੁੰਦੀ ਹੈ ਗਰੰਟੀ।
ਨਹੀਂ, ਹਾਂ। ਗਰੰਟੀ ਹੁੰਦੀ ਹੈ।
ਇਹਦਾ ਤਾਂ ਅਸੀਂ ਕਹਿੰਦੇ ਹਾਂ ਓਰੀਜਨਲ ਹੈ, ਇਹਦੇ ਉੱਤੇ ਜੀ ਐਮ ਪੀ ਸਰਟੀਫਾਈਡ ਸਟੈਂਪ ਹੈ ਗੌਰਮੈਂਟ ਦੀ, ਕਿਉਂਕਿ ਇਹ ਵੈਦ ਦਾ ਬਣਾਇਆ ਹੋਇਆ ਆਯੁਰਵੈਦ ਸਿਸਟਮ ਦੇ ਵਿੱਚ।
ਹੂੰ ਹੂੰ ਹੂੰ
ਔਰ ਦੂਸਰਾ ਅਸੀਂ ਇੱਕ ਇਹ ਬਣਾਇਆ ਹੈਗਾ ਮਸਾਜ ਆਪਣਾ ਗੋਲਡ ਦਾ ਜੈਲ। ਇਹਨੂੰ ਜੇ ਇਹ ਆਮ ਮਾਰਕੀਟ 'ਚ ਵੀ ਮਿਲਦੇ ਨੇ, ਬਹੁਤ ਡੱਬੇ ਵੱਡੇ ਵੱਡੇ ਮਿਲਦੇ ਆ, ਬੜੇ ਸਸਤੇ ਮਿਲ ਜਾਂਦੇ ਆ, ਪਰ ਇਹ ਕੁਝ ਅਲੱਗ ਚੀਜ਼ ਆ।
ਹਾਂਜੀ ਹਾਂਜੀ। ਹੂੰ
ਇਹ ਗੋਲਡ ਦਾ ਫੇਸ ਜੈਲ ਹੈ, ਇਹਦੇ ਨਾਲ ਸ਼ਾਈਨ ਆਉਂਦੀ ਹੈ ਤੁਰੰਤ।
ਹੂੰ
ਤੁਸੀਂ ਹੋਰ ਵੀ ਕੋਈ ਮਿਲੂਗਾ ਲਾ ਕੇ ਦੇਖਿਓ, ਇਹਨੂੰ ਵੀ ਲਾ ਕੇ ਦੇਖਿਓ, ਬਹੁਤ ਫਰਕ ਪੈਂਦਾ।
ਹੂੰ ਹੂੰ
ਇਹ ਨਾ ਸੋਚਿਓ ਕਿ ਗੋਇਲ ਸਾਹਿਬ ਆਪਦੀ ਚੀਜ਼ ਨੂੰ ਕਹਿ ਰਹੇ ਆ, ਮੈਂ ਆਪਣੀ ਆਪਣੀ ਚੀਜ਼ ਕੋਈ ਨਹੀਂ ਹੈ, ਮੇਰੇ ਕੋਲ ਜੋ ਕੁਛ ਹੈ ਸਭ ਕੁਛ ਤੁਹਾਡਾ।
ਹੂੰ ਮੈਂ ਮੰਨ ਲਿਆ, ਮੈਂ ਲੈ ਜਾਣੇ ਨਾਲੇ।
ਹਾਂ, ਇੱਦਾਂ ਹੀ ਇੱਦਾਂ ਹੀ ਜਿੰਨੇ ਵੀ ਸਾਡੇ ਇੰਡੀਆ ਦੇ ਵਿੱਚ ਬੱਚੇ ਬੱਚੀਆਂ ਨੇ, ਉਹ ਸਾਡੇ ਆਪਣੇ ਆ, ਅਸੀਂ ਉਹਨਾਂ ਨੂੰ ਆਪਣੇ ਹੀ ਸਮਝਦੇ ਹਾਂ ਅਸੀਂ, ਕਿਉਂਕਿ ਜੇ ਉਹ ਸੁੰਦਰ ਹੋਣਗੇ ਤਾਂ ਸਾਡਾ ਇੰਡੀਆ ਸੁੰਦਰ ਬਣੂਗਾ, ਸਾਡਾ ਇੰਡੀਆ ਸੁੰਦਰ ਬਣੂਗਾ, ਸਾਡਾ ਪ੍ਰਾਊਡ ਆਪਣੇ ਆਪ ਵਧੂਗਾ।
ਹੂੰ ਹੂੰ
ਤਾਂ ਇੰਨਾ ਕੁ ਹੈ।
ਤੇ ਇਹਨਾਂ ਨੂੰ ਅਹ, ਕਿੱਦਾਂ ਤੁਸੀਂ ਥੋੜਾ ਦੱਸ ਸਕਦੇ ਆ ਕਿ ਜਿੱਦਾਂ ਕੋਈ ਵੀ ਕਿੱਟ ਪਰਚੇਜ਼ ਕਰਦਾ ਵਾ, ਕਿੱਦਾਂ ਸਟੈਪ ਬਾय ਸਟੈਪ ਕਿੱਦਾਂ ਯੂਜ਼ ਕਰਨਾ?
ਹਾਂ, ਇਹਦੇ 'ਤੇ ਸਾਰਾ ਕੁਛ ਲਿਖਿਆ ਹੁੰਦਾ ਇੱਕ ਇੱਕ ਚੀਜ਼ ਦੇ ਉੱਪਰ। ਇਹਦੇ 'ਤੇ ਨਾਰਮਲ ਲੈਂਗੁਏਜ ਦੇ ਵਿੱਚ ਲਿਖਿਆ ਇਹਨੂੰ ਕਿੱਦਾਂ ਕਿੱਦਾਂ ਯੂਜ਼ ਕਰਨਾ, ਪਹਿਲਾਂ ਕਿਹੜੀ ਆਈਟਮ ਕਰਨੀ ਹੈ, ਸੈਕਿੰਡ ਕਿਹੜੀ, ਥਰਡ ਕਿਹੜੀ।
ਹੂੰ
ਅੱਛਾ, ਫਿਰ ਅਸੀਂ ਇਹਨੂੰ ਗੂਗਲ 'ਤੇ ਵੀ ਦਿੱਤਾ ਹੋਇਆ, ਕਿਉਂਕਿ ਇਹਦੇ ਜਿਹੜੇ ਕ ਕਸਟਮਰ ਹੈ ਨਾ ਜੀ, ਜਾਂ ਇਹਨੂੰ ਯੂਜ਼ ਕਰਦੇ ਆ, ਉਹ ਰੈਗੂਲਰ ਕਰ ਰਹੇ ਆ।
ਹੂੰ
ਕੋਈ ਇਹਦੇ ਚ ਐ ਨਹੀਂ ਹੈ ਕਿ ਉਹਨੇ ਬੰਦ ਕਰਤੀ ਹੋਵੇ। ਆਮ ਨਾਰਮਲ ਉਹ ਰੈਗੂਲਰ, ਜਿਵੇਂ ਕੋਈ ਬੰਦਾ ਇੱਕ ਸਾਬਣ ਲਗਾਉਣ ਲੱਗ ਜਾਂਦਾ, ਉਹ ਉਹੀ ਸਾਬਣ ਲਊ ਜਦ ਵੀ ਜਾਊ ਮਾਰਕੀਟ। ਇਹ ਆਦਤ ਪੈ ਗਈ ਇਹਦੀ। ਕਿਉਂ ਆਦਤ ਤਾਂ ਪੈਂਦੀ ਹੈ ਪ੍ਰੋਡਕਟ ਦੀ ਜਦੋਂ ਉਹ ਸੈਟੀਸਫਾਈਡ ਹੋ ਜਾਏ ਬੰਦਾ। ਤਾਂ ਉਹਦਾ ਅਸੀਂ ਗੂਗਲ ਤੇ ਪਾਇਆ ਹੋਇਆ ਕਿ ਰੂਪਾਂਜਲੀ ਜਿਹੜਾ ਫੇਸ਼ੀਅਲ ਕਿੱਟ ਆ, ਉਹਨੂੰ ਕਿਵੇਂ ਯੂਜ਼ ਕਰਨਾ। ਗੂਗਲ ਤੇ ਜਦੋਂ ਤੁਸੀਂ ਰੂਪਾਂਜਲੀ ਲਿਖੋਗੇ ਫੇਸ਼ੀਅਲ ਕਿੱਟ ਤਾਂ ਵੀ ਇਹੀ ਆ ਜੂਗੀ, ਨਹੀਂ ਤਾਂ ਤੁਸੀਂ ਇੱਕ ਸਾਈਟ ਖੋਲੋ W W W dot Vaidwan dot com, ਉਹਦੇ ਤੇ ਜਾ ਕੇ ਇਹਦੇ ਬਾਰੇ ਪੂਰਾ ਪੜ੍ਹਿਓ। ਔਰ ਨਾਲ ਨਾਲ ਬਹੁਤ ਸਾਰੀਆਂ ਚੀਜ਼ਾਂ ਲਿਖੀਆਂ ਹੋਈਆਂ ਨੇ, ਇਕੱਲਾ ਇਹੀ ਨਹੀਂ ਵੀ ਇਹਨੂੰ ਕਿਵੇਂ ਮਲਣਾ, ਤੁਹਾਡੇ ਫਾਇਦੇ ਦੀਆਂ ਬਹੁਤ ਗੱਲਾਂ ਲਿਖੀਆਂ ਨੇ ਕਿ ਤੁਸੀਂ ਮਾਰਨਿੰਗ 'ਚ ਕੀ ਡਾਈਟ ਲੈ ਸਕਦੇ ਹੋ, ਰਾਤ ਨੂੰ ਕੀ ਖਾਣਾ ਖਾ ਕੇ ਸੌਂ ਸਕਦੇ ਹੋ, ਸੌਣ ਤੋਂ ਪਹਿਲਾਂ ਕੀ ਪਰਹੇਜ਼ ਕਰਨੇ ਚਾਹੀਦੇ ਆ। ਬਹੁਤ ਕੁਝ ਇਹਦੇ ਵਿੱਚ ਅਸੀਂ ਦਿੱਤਾ ਤਾਂ ਕਿ ਜਿਹੜੀ ਤੁਹਾਡੀ ਬਿਊਟੀ ਔਰ ਹੇਅਰ ਨੂੰ ਲੈ ਕੇ ਕੋਈ ਦਿੱਕਤ ਆਵੇ ਹੀ ਨਾ।
ਹੇਅਰ ਤੋਂ ਸੱਚ ਮੈਨੂੰ ਯਾਦ ਆਇਆ, ਮੇਰੇ ਵਾਲਾਂ ਦੀ ਗਰੋਥ ਘਟ ਗਈ ਆ ਪਹਿਲਾਂ ਨਾਲੋਂ, ਮਤਲਬ ਪਿਛਲੇ ਸਾਲ ਤੇ ਬਿਲਕੁਲ ਹੀ। ਮੈਂ ਨਾ ਮੈਨੂੰ ਕਹਿ ਤਾ ਕਿ ਉੱਥੇ ਮੈਂ ਸਲੂਨ ਗਈ, ਕਹਿੰਦੇ ਥੋੜੇ ਥੋੜੇ ਟ੍ਰਿਮ ਕਰਾ ਲਓ, ਹੋਰ ਲੰਬੇ ਹੋ ਜਾਣਗੇ। ਕਹਿੰਦੇ ਨਾ ਲਾਲਚ ਬੁਰੀ ਬਲਾ, ਤੇ ਮੈਨੂੰ ਲਾਲਚ ਆ ਗਿਆ, ਮੈਂ ਕਿਹਾ ਹੋਰ ਵੱਧ ਜਾਣਗੇ। ਵਧੇ ਕੀ ਘਟ ਗਏ, ਝੜ ਗਏ। ਮੈਨੂੰ ਬਹੁਤ ਜ਼ਿਆਦਾ ਹੇਅਰ ਫਾਲ ਤੇ ਮੇਰੀ ਬਹੁਤ ਹੀ ਜ਼ਿਆਦਾ ਹੁੰਦੀ ਆ।
ਹਾਂ, ਕੋਈ ਗੱਲ ਨਹੀਂ। ਇਹ ਇਹ ਮੈਂ ਤੁਹਾਨੂੰ ਦੱਸਦਾ, ਇਹ ਹੇਅਰ ਫਾਲ ਨਾ ਇੱਕ ਜਦੋਂ ਇਹ ਹੋਣ ਲੱਗ ਜਾਂਦਾ, ਇਹ ਵੀ ਵੱਡੀ ਬਿਮਾਰੀ ਆ। ਤੁਹਾਡੇ ਕੰਘੇ 'ਚ ਵਾਲ ਆਉਂਦੇ ਆ। ਅੱਛਾ, ਫਿਰ ਤੁਸੀਂ ਡਰੈਸਿੰਗ ਦੇ ਆਲੇ ਦੁਆਲੇ ਦੇਖੋ ਕਿੱਦਾਂ ਖਿਲਰ ਜਾਂਦੇ ਆ ਪਿੱਲੋ ਤੇ।
ਪਿੱਲੋ ਤੇ,
ਔਰ ਉਹ ਵਾਲ ਤਾਂ ਜਿਹੜੇ ਝੜਦੇ ਆ ਝੜਦੇ ਆ, ਉਹਦੇ ਨਾਲ ਸਟ੍ਰੈਸ ਬਣ ਜਾਂਦਾ ਬਿਨਾਂ ਮਤਲਬ ਵੀ ਹਾਏ ਮੈਂ ਕਿਤੇ ਗੰਜੀ ਨਾ ਹੋ ਜਾ। ਔਰ ਬਹੁਤ ਸਾਰੀਆਂ ਮੇਰੀਆਂ ਮਾਤਾ ਭੈਣਾਂ ਇੱਦਾਂ ਦੀਆਂ ਹੈਗੀਆਂ, ਬੀਬੀਆਂ, ਜਿਨ੍ਹਾਂ ਦੇ ਇੱਥੋਂ ਚੀਰ ਕੱਢਿਆ ਹੁੰਦਾ, ਵਿੱਚੋਂ ਖਾਲੀ ਹੋਇਆ ਪਿਆ ਸਿਰ, ਮਤਲਬ ਉਹ ਗੰਜਾਪਣ ਦਿਖਦਾ। ਬਸ ਇਹ ਹੈ ਕਿ ਜੈਂਟਸ ਜਿਹੜੇ ਆ ਉਹ ਗੰਜੇ ਹੋ ਜਾਂਦੇ ਆ, ਪਲੇਨ ਹੋ ਜਾਂਦੇ ਆ। ਲੇਡੀਜ਼ ਹਾਲੇ ਤੱਕ ਬਾਬੇ ਦੀ ਬੜੀ ਕਿਰਪਾ, ਲੇਡੀਜ਼ ਦੇ ਸਿਰ ਤੇ ਵਾਲ ਫਿਰ ਵੀ ਬਚ ਜਾਂਦੇ ਆ ਥੋੜ੍ਹੇ ਬਹੁਤੇ। ਪਰ ਜਿੱਦਾਂ ਤੁਹਾਡੇ ਵਾਲ ਘਟ ਰਹੇ ਆ ਨਾ, ਇਹ ਮੈਂ ਤੁਹਾਨੂੰ ਦੱਸ ਦਿੰਦਾ, ਇਸ ਏਜ ਦੇ ਵਿੱਚ ਜਿਹੜਾ ਇਹ ਇੱਕ ਤੇਲ ਬਣਿਆ ਸਾਡਾ, ਇਹਦਾ ਨਾਮ ਦਿੱਤਾ ਸੀ ਆਦੀਨਾਥ।
ਆਦੀਨਾਥ।
ਆਦੀਨਾਥ ਇਹ ਬਹੁਤ ਪੁਰਾਣਾ ਬ੍ਰਾਂਡ ਹੈ, ਇਹ ਕੋਈ ਅੱਜ ਕੱਲ੍ਹ ਦਾ ਨਹੀਂ ਹੈਗਾ। ਇਹਦੇ ਵਿੱਚ ਪਹਿਲਾਂ ਤਾਂ ਅਸੀਂ ਜੜੀ ਬੂਟੀਆਂ ਦਾ ਐਕਸਟ੍ਰੈਕਟ ਕੱਢ ਕੇ ਲੈਂਦੇ ਹਾਂ, ਔਰ ਉਸ ਤੋਂ ਬਾਅਦ ਨਾ ਮੈਡਮ ਅਸੀਂ ਜੜੀ ਬੂਟੀਆਂ ਦੇ ਵਿੱਚ ਪਾਉਂਦੇ ਹਾਂ, ਜਿਵੇਂ ਮੇਥੀ ਔਰ ਕਲੌਂਜੀ ਦਾ। ਜਿੰਨਾ ਸਾਡੇ ਵੀਰ ਭਰਾਵਾਂ ਨੂੰ ਜਾਂ ਭੈਣਾਂ ਨੂੰ ਪਤਾ ਹੈ ਕਿ ਮੇਥੀ ਕਲੌਂਜੀ ਜਿਹੜੀ ਆ ਉਹ ਵਾਲਾਂ ਵਾਸਤੇ ਕਿੱਡੀ ਜ਼ਬਰਦਸਤ ਚੀਜ਼ ਆ, ਉਹਨਾਂ ਨੂੰ ਤਾਂ ਸਾਰੀ ਗੱਲ ਪਤਾ ਹੈ। ਜਿਹਨੂੰ ਨਹੀਂ ਪਤਾ ਮੈਂ ਦੱਸ ਦਿੰਦਾ ਕਿ ਜਿਹੜੀ ਕਲੌਂਜੀ ਹੈ ਨਾ ਜੀ, ਇਹ ਓਨੀਅਨ ਸੀਡ ਜਿਹੜਾ ਹੈਗਾ ਉਹ ਹੈ, ਮਤਲਬ ਜਿਹਨੂੰ ਅਸੀਂ ਕਹਿੰਦੇ ਹਾਂ ਕਿ ਪਿਆਜ਼ ਦਾ ਬੀਜ ਹੈ। ਉਸੇ ਤਰ੍ਹਾਂ ਇਹਨਾਂ ਨੂੰ ਪਕਾਇਆ ਜਾਂਦਾ, ਬਣਾਇਆ ਜਾਂਦਾ। ਔਰ ਦੇਖੋ ਤੁਸੀਂ ਇਹਨੂੰ ਹੱਥ 'ਚ ਫੜੋ, ਇਹਦੀ ਮੈਡਮ ਫਰੈਗਰੈਂਸ ਲੈ ਕੇ ਦੇਖੋ, ਨੈਚੁਰਲ ਆ। ਔਰ ਇੱਕ ਇੱਕ ਜੜੀ ਬੂਟੀ ਇਹਦੇ ਵਿੱਚ ਤੁਹਾਨੂੰ ਪਈ ਦਿਖੂਗੀ।
ਹਾਂ, ਦਿਖ ਰਹੀ ਹੈ।
ਇਹ ਜਿਹੜੇ ਜਿਹੜੇ ਡੱਕੇ ਜੇ ਪਏ ਆ ਨਾ ਜੀ, ਇਹ ਜਟਾਮਾਂਸੀ ਹੈ।
ਜਟਾਮਾਂਸੀ।
ਜਟਾਮਾਂਸੀ, ਇਹ ਤੁਸੀਂ ਕਦੀ ਗੂਗਲ ਤੇ ਜਟਾਮਾਂਸੀ ਸਰਚ, ਖੁਸ਼ਬੂ ਦੇਖੋ ਕਿੰਨੀ ਪਿਆਰੀ ਹੈ, ਪਿਓਰ ਓਰੀਜਨਲ ਹੈ, ਇਹ 'ਚ ਕੋਈ ਫਰੈਗਰੈਂਸ ਨਹੀਂ ਦਿੱਤੀ ਹੋਈ ਹੈ ਨਾ। ਤੇ ਇਹਦੇ 'ਚ ਨਾ ਜਿਹੜਾ ਤੁਸੀਂ ਕਹਿੰਦੇ ਹੋ ਜਟਾਮਾਂਸੀ, ਇਹਨੂੰ ਤੁਸੀਂ ਹੁਣੇ ਗੂਗਲ ਸਰਚ ਕਰੋ। ਤੁਸੀਂ Video ਦੇਖ ਰਹੇ ਹੋ ਨਾ, ਤਾਂ ਹੀ ਮੈਂ ਤੁਹਾਨੂੰ ਦੱਸ ਪਾ ਰਿਹਾ, ਤਾਂ ਤੁਸੀਂ ਗੂਗਲ ਤੇ ਸਰਚ ਕਰੋ, ਦੂਜਾ ਫੋਨ ਚੱਕੋ, ਦੋ ਫੋਨ ਤਾਂ ਅੱਜਕੱਲ੍ਹ ਸਭ ਕੋਲ ਹੀ ਹੁੰਦੇ ਆ, ਨਹੀਂ ਤਾਂ ਨਾਲ ਬੈਠੀ ਨੂੰ ਕਹਿ ਦਿਓ ਖੋਲ ਦੂ, ਜਾਂ ਬੈਠੇ ਨੂੰ ਕਹਿ ਦਿਓ ਖੋਲ ਦੂਗਾ, ਤੇ ਉਹਨੂੰ ਕਹੋ ਵੀ ਗੂਗਲ ਤੇ ਜਾ ਕੇ ਜਟਾਮਾਂਸੀ ਲਿਖੋ। ਜਦੋਂ ਤੁਸੀਂ ਜਟਾਮਾਂਸੀ ਲਿਖੋਗੇ, ਉਹ ਇੱਕ ਝਾੜ ਹੋਊਗਾ, ਤੁਹਾਨੂੰ ਲੱਗੂਗਾ ਜਿਵੇਂ ਸਾਡੇ ਸਿਰ ਦੇ ਵਾਲ ਆ।
ਹੂੰ।
ਉਹ ਜੜੀ ਬੂਟੀ ਰੱਬ ਨੇ ਉੱਦਾਂ ਬਣਾਈ ਹੋਈ ਆ ਤੇ ਉਹ ਇਹਦੇ ਵਿੱਚ ਪਾਈ ਹੋਈ ਆ, ਸਪੈਸ਼ਲੀ ਪਈ ਆ ਇਹਦੇ ਵਿੱਚ, ਤੇ ਉਹ ਜੜੀ ਬੂਟੀ ਕਰਕੇ ਹੀ ਇਹਦਾ ਪ੍ਰਭਾਵ ਹੈ ਜੀ। ਔਰ ਉਹ ਉਹ ਜੜੀ ਬੂਟੀ ਪਾਉਣ ਦਾ ਹਰੇਕ ਨੂੰ ਨਹੀਂ ਪਤਾ ਹੁੰਦਾ, ਲੇਕਿਨ ਮੈਨੂੰ ਵੀ ਨਹੀਂ ਪਤਾ, ਸੱਚ ਮੈਂ ਤੁਹਾਨੂੰ ਦੱਸਾਂ, ਮੈਂ ਬੜਾ ਇਸ ਕਲੀਅਰ ਹਾਂ, ਜੇ ਮੈਨੂੰ ਨਹੀਂ ਪਤਾ ਤੇ ਨਹੀਂ ਪਤਾ।
ਓਕੇ।
ਪਰ ਜਿਹੜੇ ਸਾਡੇ ਸੀਨੀਅਰ ਵੈਦ ਜੀ ਆ, ਉਹ ਇਹ ਇਹ ਸਾਨੂੰ ਦੱਸਦੇ ਵੀ ਨਹੀਂ ਹੈਗੇ ਹਲੇ, ਕਹਿੰਦੇ ਕੋਈ ਨਹੀਂ ਗੋਇਲ, ਤੇਰਾ ਹਾਲੇ ਟਾਈਮ ਨਹੀਂ ਆਇਆ, ਤੈਨੂੰ ਦੱਸਾਂਗੇ ਕਿਵੇਂ ਬਣਾਉਣਾ। ਤੇ ਉਹ ਆਪ ਹੀ ਤਿਆਰ ਕਰਦੇ ਆ ਜੀ, ਪੈਕਿੰਗ ਕਰਦੇ ਆ, ਔਰ ਐਡਾ ਵਧੀਆ ਰਿਜ਼ਲਟ ਹੈ ਜੀ ਇਹਦਾ। ਔਰ ਸਾਡੇ ਕੋਲੋਂ ਇਹ ਰੈਡੀ ਨਹੀਂ ਹੁੰਦਾ। ਜੇ ਤੁਸੀਂ ਮੇਰੇ ਕੋਲ ਇਹਦੀ ਸੇਲ ਪੁੱਛੋ ਨਾ ਕਿੰਨੀ ਆ, ਵੈਸੇ ਤਾਂ ਤੁਸੀਂ ਗੂਗਲ ਤੇ ਜਾ ਕੇ ਦੇਖਿਓ ਇਹਦੀ ਸੇਲ ਕਿੱਦਾਂ ਹੈਗੀ ਆ, ਮਤਲਬ ਸਾਡੇ ਕੋਲੋਂ ਪੂਰੀ ਨਹੀਂ ਹੁੰਦੀ। ਇਹਦਾ ਜਦੋਂ ਵੀ ਆਉਂਦਾ ਇੱਕ ਟੈਂਪੂ ਭਰ ਕੇ ਆਉਂਦਾ ਖਾਲੀ ਸ਼ੀਸ਼ੀ ਦਾ, ਤੇ ਜਾਂਦਾ ਵੀ ਤਾਂ ਹੋਊਗਾ ਨਾ, ਤਾਂ ਹੀ ਆਉਂਦਾ।
ਹਾਂ।
ਤੇ ਇਸ ਤਰ੍ਹਾਂ ਇਹਦੀ ਮਤਲਬ ਕਿ ਬਲਕ ਦੇ ਵਿੱਚ ਸੇਲ ਆ।
ਤੇ
ਔਰ ਨਾਲ ਇਹਦੇ ਸ਼ੈਂਪੂ ਹੈ ਸੇਮ, ਸ਼ੈਂਪੂ ਵੀ ਅਸੀਂ ਆਪਣਾ ਹੀ ਦਿੰਦੇ ਹਾਂ।
ਓਕੇ। ਓਕੇ।
ਔਰ ਦੋਏ ਚੀਜ਼ਾਂ ਜਿਹੜੀਆਂ ਨੇ ਇਹਨਾਂ ਨੂੰ ਯੂਜ਼ ਕਰਨਾ, ਤੀਜੀ ਚੀਜ਼ ਯੂਜ਼ ਨਹੀਂ ਕਰਨੀ। ਇਹਦੇ 'ਚ ਇੱਥੇ ਤੱਕ ਤਾਂ ਸਮਝੋ ਐਲੋਵੀਰਾ ਹੀ ਆ, ਸੱਤਰ ਪਰਸੈਂਟ ਐਲੋਵੀਰਾ ਪਲਪ ਹੈ ਇਹਦੇ ਵਿੱਚ, ਬਾਕੀ ਦੀਆਂ ਸਾਰੀਆਂ ਹਰਬਸ ਜੜੀਆਂ ਬੂਟੀਆਂ ਨੇ।
ਹੂੰ।
ਜਦੋਂ ਇਹ ਸ਼ੈਂਪੂ ਨੂੰ ਤੁਸੀਂ ਯੂਜ਼ ਕਰੋ, ਇਹ ਤੇਲ ਨੂੰ ਯੂਜ਼ ਕਰੋ, ਉਦੋਂ ਹਫਤੇ ਜਾਂ ਦਸ ਦਿਨ ਬਾਅਦ ਤੁਸੀਂ ਦੇਖੋਗੇ ਕੰਘੀ 'ਚ ਵਾਲ ਨਹੀਂ ਆ ਰਿਹਾ,
ਤੇ ਗਰੋਥ ਦਾ ਕੁਝ ਐਸਟੀਮੇਟ ਹੈਗਾ? ਮੇਰੇ 'ਚ ਸਬਰ ਨਹੀਂ।
ਨਾਲ ਹੀ ਨਾਲ ਨਾਲ ਹੀ ਨਾਲ ਵਧਣੇ ਸ਼ੁਰੂ ਹੁੰਦੇ ਆ। ਤੁਸੀਂ ਦੇਖਿਓ ਕਿ ਮਹੀਨੇ ਡੇਢ ਮਹੀਨੇ ਦੇ ਵਿੱਚ ਵਾਲ, ਅੱਜ ਤੁਸੀਂ ਬੈਠੇ ਹੋ ਸਾਡੇ ਸਾਹਮਣੇ, ਤੁਹਾਡੀ ਅੱਜ ਫੋਟੋ ਖਿੱਚਾਂਗੇ, ਤੁਹਾਡੀ ਅਗਲੇ ਦੋ ਮਹੀਨੇ ਬਾਅਦ ਫੋਟੋ ਦੁਬਾਰਾ।
ਹੂੰ। ਹੂੰ।
ਪਰ ਇਹ ਗੱਲ ਜ਼ਰੂਰ ਹੈ ਕਿ ਅਸੀਂ ਤੁਹਾਨੂੰ ਦੇ ਕੇ ਭੇਜਾਂਗੇ ਸ਼ੀਸ਼ੀਆਂ, ਇਮਾਨਦਾਰੀ ਨਾਲ ਖਾਲੀ ਦਿਖਾ ਦਿਓ ਮੈਂ ਲਾਈਆਂ ਨੇ, ਡੋਲ ਕੇ ਨਾ ਦਿਖਾਈਓ ਵੀ ਮੈਂ ਯੂਜ਼ ਕੀਤਾ, ਕਿਉਂਕਿ ਸਾਨੂੰ ਪਤਾ ਨਾ ਟਾਈਮ ਤੁਹਾਡੇ ਕੋਲੇ ਸਾਹ ਲੈਣ ਦਾ ਹੈ ਨਹੀਂ, ਪਰ ਇਹਨੂੰ ਯੂਜ਼ ਕਰ ਲਿਓ।
ਮੈਂ ਲਾਉਂਗੀ, ਮੈਂ ਬਾਲ ਲੰਬੇ ਕਰਨੇ। ਨਹੀਂ ਨਹੀਂ, ਮੈਂ ਤੇ ਕਰੂੰਗੀ।
ਹਾਂ ਹਾਂ
ਮੈਂ ਮੇਰੇ ਮੰਮੀ ਨੇ ਬਣਾ ਕੇ ਦਿੱਤਾ ਸੀ ਘਰੇ, ਉਹ ਘਰੇ ਤੇ ਜਿੱਦਾਂ ਸਰੋਂ ਦਾ ਤੇਲ, ਕਲੌਂਜੀ ਤੇ ਇੱਦਾਂ ਪਾ ਕੇ, ਬਟ ਟਾਈਮ ਨਹੀਂ ਸੀ ਲੱਗ ਰਿਹਾ।
ਹਾਂ ਹੂੰ ਹਾਂ, ਇਹ ਪਿਓਰ ਹੈ। ਤੁਸੀਂ ਇਹ ਕਰਿਓ, ਮੰਮੀ ਨੂੰ ਵੀ ਦਿਓ, ਕਹੋ ਮੰਮੀ ਆਹ ਦੇਖੋ ਯੂਜ਼ ਕਰਕੇ ਗੋਇਲ ਸਾਹਿਬ ਨੇ ਦਿੱਤਾ, ਤੇ ਤੁਸੀਂ ਦੇਖਿਓ ਵੀ ਇਹ ਇਹਨੂੰ ਇਹ ਅੱਛਾ, ਇਹਦਾ ਟਾਈਮ ਵੀ ਕੋਈ ਨਹੀਂ, ਤੁਸੀਂ ਰਾਤ ਨੂੰ ਯੂਜ਼ ਕਰੋ, ਰਾਤ ਨੂੰ ਲਾ ਕੇ ਸੋ ਜਾਓ ਤੇਲ ਵਾਲਾਂ ਦੇ ਵਿੱਚ, ਕੋਈ ਇਹ ਗੱਦੀ ਖਰਾਬ ਨਹੀਂ ਕਰਦਾ, ਪਿੱਲੋ ਖਰਾਬ ਨਹੀਂ ਕਰਦਾ, ਬਿਲਕੁਲ ਵਾਲਾਂ 'ਚ ਹੀ ਰੂਟ 'ਚ ਲਗਾਉਣਾ, ਥੱਲੇ ਮਲਣਾ ਨਹੀਂ, ਵਾਲਾਂ ਦੇ ਉੱਪਰ ਮਲਣ ਦੀ ਲੋੜ ਨਹੀਂ ਹੈਗੀ, ਸਿਰਫ ਸਕੈਲਪ ਦੇ ਵਿੱਚ ਲਗਾਉਣਾ।
ਬਟ ਮੈਂ ਹੂੰ। ਹਾਂ, ਮੈਂ ਦਊਂਗੀ। ਓਕੇ। ਹੂੰ ਹੂੰ। ਓਕੇ। ਸਿਰਫ ਤਾਲੂ ਤਾਲੂ।
ਤਾਂ ਸਵੇਰੇ ਉੱਠ ਕੇ ਤੁਸੀਂ ਇਸ ਸ਼ੈਂਪੂ ਨਾਲ ਇਹਨੂੰ ਵਾਸ਼ ਕਰਨਾ,
ਹਫਤੇ 'ਚ ਦੋ ਵਾਰੀ ਯੂਜ਼ ਕਰੀਏ?
ਜਿੰਨੀ ਵਾਰ ਨਹਾਉਣਾ ਤੁਸੀਂ ਦੇਖੋਗੇ ਕਿ ਵਾਲਾਂ ਦੇ ਵਿੱਚ ਜਾਨ ਆ ਰਹੀ ਆ।
ਹੂੰ ਹੂੰ।
ਇਕੱਲਾ ਇਹੀ ਨਹੀਂ ਕਿ ਅਸੀਂ ਮਲ ਲਈਏ ਤੇ ਹੋ ਗਿਆ, ਥੋੜ੍ਹਾ ਬਹੁਤਾ ਖਾਣਾ ਵੀ ਚਾਹੀਦਾ।
ਹੂੰ। ਹੂੰ।
ਕੁਛ ਖਾਣ ਲਈ ਅਸੀਂ ਦੱਸਦੇ ਹਾਂ, ਜਿਵੇਂ ਇੱਕ ਪੰਚਮ ਹਲਦੀ ਆ, ਤ੍ਰਿਫਲਾ ਪਾਊਡਰ ਹੈ, ਇਹ ਤੁਹਾਡੀ ਗਟ ਹੈਲਥ ਨੂੰ ਠੀਕ ਕਰਦਾ।
ਹੂੰ। ਓਕੇ।
ਤੁਹਾਡਾ ਜਦੋਂ ਪੇਟ ਠੀਕ ਹੁੰਦਾ, ਫਿਰ ਤੁਸੀਂ ਇਹ ਸਮਝ ਲਓ ਕਿ ਅੱਧੀਆਂ ਬਿਮਾਰੀਆਂ ਦੀ ਜੜ੍ਹ ਤੇ ਪੇਟ 'ਚ ਹੀ ਆ।
ਹੂੰ
ਪੇਟ ਸਾਫ਼ ਹੋ ਜੇ ਔਰ ਤੁਹਾਡੇ ਹਲਦੀ ਜਿਹੜੀ ਆ ਉਹ ਅੰਦਰੋਂ ਐਨਰਜੀ ਦੇ ਦੇਵੇ ਨਰਵ ਸਿਸਟਮ ਨੂੰ, ਫਿਰ ਤੁਸੀਂ ਦੇਖਿਓ ਦਿਨੋਂ ਦਿਨ ਕਿ
ਹਲਦੀ ਕਿੱਦਾਂ ਖਾਣੀ, ਉਹ ਵੀ ਮੈਨੂੰ ਲੱਗਦਾ ਮੈਂ ਦੇਖ ਹੀ ਰਹੀ ਹਾਂ ਹਨਾ ਪਈ ਹੋਈ।
ਹਾਂ, ਇਹ ਦੇਖੋ ਨਾ, ਇਹ ਹਲਦੀ ਹੈ।
ਇਹ ਕਿੱਦਾਂ ਖਾਊਂਗੀ ਇੱਦਾਂ, ਮਤਲਬ ਕਿਸੇ ਦੁੱਧ 'ਚ ਜਾਂ ਪਾਣੀ, ਕਿੱਦਾਂ ਪੀਣੀ?
ਇਹ ਨਾ ਮੈਂ ਤੁਹਾਨੂੰ ਦੱਸਦਾ, ਇਹ ਹਲਦੀ ਆਮ ਹਲਦੀ ਨਹੀਂ ਹੈਗੀ, ਇਹ ਨਾਰਮਲ ਹਲਦੀ ਨਹੀਂ ਹੈਗੀ।
ਓਕੇ। ਹੂੰ
ਇਹ ਹਲਦੀ ਐਸੀ ਕੋਈ ਬਿਮਾਰੀ ਨਹੀਂ ਹੈ ਜਿਹਦੇ 'ਚ ਇਹ ਕੰਮ ਨਹੀਂ ਕਰਦੀ।
ਹੂੰ
ਔਰ ਜਿਹੜਾ ਇਨਸਾਨ ਇਹਨੂੰ ਬਿਨਾਂ ਬਿਮਾਰੀ ਤੋਂ ਖਾਣਾ ਸ਼ੁਰੂ ਕਰ ਦੇ, ਉਹਨੂੰ ਕਦੀ ਬਿਮਾਰੀ ਨਹੀਂ ਲੱਗ ਸਕਦੀ।
ਹੂੰ
ਇਹ ਇਮਿਊਨ ਪਾਵਰ ਨੂੰ ਇਨਕਰੀਜ਼ ਕਰਦੀ ਆ। ਔਰ ਦੂਸਰੀ ਚੀਜ਼ ਮੈਂ ਤੁਹਾਨੂੰ ਦੱਸਾਂ, ਇਹਦੇ ਵਿੱਚ ਪਾਈ ਗਈ ਹੈ, ਮੈਂ ਇਹਦਾ ਨੁਸਖਾ ਬੋਲ ਦਿੰਦਾ ਹੁੰਦਾ ਕਿਉਂਕਿ ਦੇਖੋ ਪਤਾ ਨਹੀਂ ਕਦੋਂ ਤੱਕ ਇਹ ਫੈਕਟਰੀਆਂ ਚੱਲਦੀਆਂ ਨੇ, ਕਦੋਂ ਤੱਕ ਕਿਹੜੀ ਦੁਨੀਆ ਕਿੱਥੇ ਜਾਣੀ ਹੈ, ਜਦੋਂ ਬੰਦਾ ਰਾਈਜ਼ ਕਰ ਜਾਂਦਾ ਪਿੱਛੇ ਪਤਾ ਨਹੀਂ ਕੀ ਹੁੰਦਾ। ਲੇਕਿਨ ਮੈਂ ਤੁਹਾਨੂੰ ਨੁਸਖੇ ਦੱਸ ਦਿੰਦਾ, ਘਰੇ ਬਣਾਓ, ਪੰਸਾਰੀ ਕੋਲ ਜਾਓ, ਉਹਦੇ ਕੋਲੋਂ ਲਓ, ਔਰ ਪੰਸਾਰੀ ਨੂੰ ਇਹ ਜ਼ਰੂਰ ਕਹਿ ਦਿਓ ਜੀ ਇਹ ਨੁਸਖਾ ਗੋਇਲ ਸਾਹਿਬ ਨੇ ਦੱਸਿਆ, ਥੋੜ੍ਹਾ ਜਿਹਾ ਧਿਆਨ ਨਾਲ ਦੇ ਦਿਓ, ਪੂਰੀ ਦੇ ਦੇਣਗੇ ਦਵਾਈ ਤੁਹਾਨੂੰ। ਮੇਰਾ ਨਾਮ ਲੈਂਦੇ ਹੀ ਪੰਸਾਰੀ ਸਾਰੇ ਸਾਡੀ ਵੀ ਇੱਜ਼ਤ ਕਰਦੇ ਆ, ਅਸੀਂ ਵੀ ਉਹਨਾਂ ਦੀ ਬਹੁਤ ਇੱਜ਼ਤ ਕਰਦੇ ਹਾਂ, ਕਿਉਂਕਿ ਅਸੀਂ ਉਹਨਾਂ ਨੂੰ ਬਿਨਾਂ ਗੱਲ ਤੋਂ ਪ੍ਰਮੋਟ ਕਰਦੇ ਹਾਂ। ਸਾਨੂੰ ਕੋਈ ਪੰਸਾਰੀਆਂ ਨੇ ਆ ਕੇ ਸਮਾਨ ਥੋੜ੍ਹੀ ਫ੍ਰੀ ਦੇ ਦੇਣਾ, ਅਸੀਂ ਉਹਨਾਂ ਨੂੰ ਪ੍ਰਮੋਟ ਕਰਦੇ ਹਾਂ ਕਿ ਭਰਾਵੋ ਤੁਹਾਡੇ ਕੋਲ ਲੋਕ ਆਉਂਦੇ ਆ, ਚੀਜ਼ਾਂ ਸਹੀ ਦੇਈ ਜਾਓ, ਹੈ ਨਾ। ਅਤੇ ਹੁਣ ਇਹਦੇ 'ਚ ਅਸੀਂ ਪਾਈ ਕਾਲੀ ਹਲਦੀ। ਕਾਲੀ ਹਲਦੀ ਦੇਖੀ ਕਦੇ ਤੁਸੀਂ?
ਫੋਟੋਆਂ 'ਚ ਦੇਖੀ ਆ।
ਫੋਟੋਆਂ 'ਚ ਦੇਖੀ ਹੈ।
ਹੂੰ
ਚਲੋ ਅੱਜ ਤੁਹਾਨੂੰ ਓਰੀਜਨਲ ਦਿਖਾਉਂਦੇ ਹਾਂ ਕਾਲੀ ਹਲਦੀ। ਅਤੇ ਉਹਦੇ ਵਿੱਚ ਸੇਲਮ ਦੀ ਹਲਦੀ, ਸੇਲਮ ਆਪਣੀ ਨਾਰਮਲ ਜਿਹੜੀ ਰਸੋਈ ਦੀ ਹਲਦੀ ਹੈ, ਉਹਦੇ ਵਿੱਚ ਸੇਲਮ ਦੀ ਫਲੀ ਜਿਹੜੀ ਆ ਕੁਆਲਿਟੀ ਉਹਦੀ ਬਹੁਤ ਵਧੀਆ ਹੁੰਦੀ ਆ।
ਹੂੰ ਹੂੰ
ਅਤੇ ਉਸ ਤੋਂ ਬਾਅਦ ਦਾਰੂ ਹਲਦੀ, ਅੰਬਾ ਹਲਦੀ।
ਦਾ ਦਾਰੂ ਹਲਦੀ।
ਦਾਰੂ ਉਹ ਨਹੀਂ, ਹਲਦੀ ਹੈ, ਲੱਕੜ ਹੁੰਦੀ ਹੈ, ਇੱਕ ਵੁੱਡ ਹੈ ਇਹ, ਅਤੇ ਅੰਬਾ ਹਲਦੀ ਵੀ ਇੱਕ ਵੁੱਡ ਹੈ, ਲੱਕੜ ਹੈ।
ਓਕੇ। ਓਕੇ।
ਇਹਨੂੰ ਜਦੋਂ ਪੀਸਦੇ ਹਾਂ ਤੇ ਤਾਂ ਪਾਊਡਰ ਕਰਦੇ ਹਾਂ, ਅਤੇ ਉਸ ਤੋਂ ਬਾਅਦ ਇਹਦੇ ਵਿੱਚ ਮੈਦਾ ਲੱਕੜੀ, ਜਿਹਨੂੰ ਅਸੀਂ ਜੰਗਲੀ ਹਲਦੀ ਕਹਿੰਦੇ ਹਾਂ।
ਹੂੰ ਹੂੰ
ਇਹ ਨਾ ਮੈਡਮ ਜੀ ਤੁਹਾਡੀ ਬਾਡੀ ਦੇ ਵਿੱਚ ਜਿੰਨਾ ਵੀ ਫੈਟ ਆ ਉਹਨੂੰ ਕੰਟਰੋਲ ਕਰਨਾ ਇਹਨੇ, ਔਰ ਜਿੰਨਾ ਵੀ ਤੁਹਾਡਾ ਟਮੀ ਦੇ ਵਿੱਚ ਵਰਮ ਇਨਫੈਕਸ਼ਨ ਹੈ ਉਹਨੂੰ ਖਤਮ ਕਰਨਾ, ਔਰ ਰੀੜ੍ਹ ਦੀ ਹੱਡੀ 'ਚ ਦਰਦ ਹੈ, ਸਟਿਫਨੈਸ ਹੈ, ਮਸਲਜ਼ ਦੀ ਸਟਿਫਨੈਸ ਆ, ਤੁਸੀਂ ਕੰਮ ਕਰਕੇ ਟਾਇਰ ਹੁੰਦੇ ਹੋ, ਥੱਕ ਜਾਂਦੇ ਹੋ, ਉਹਦੀ ਪ੍ਰੋਬਲਮ ਇਹਨੇ ਸੋਲਵ ਕਰਨੀ ਆ।
ਹੂੰ
ਔਰ ਇਹਨੂੰ ਲੈਣ ਦਾ ਤਰੀਕਾ ਮੈਂ ਤੁਹਾਨੂੰ, ਜਿਹੜੇ ਭੈਣ ਭਰਾ ਕਹਿੰਦੇ ਰਹਿੰਦੇ ਪੈਰਾਂ 'ਚੋਂ ਅੱਗ ਨਿਕਲੀ ਜਾਂਦੀ ਆ, ਸ਼ੂਗਰ ਕਰਕੇ ਪੈਰ ਜਲੀ ਜਾਂਦੇ ਆ, ਪਸੀਨਾ ਆਈ ਜਾਂਦਾ, ਉਹਨਾਂ ਵਾਸਤੇ ਇਹ ਇੱਕ ਰਾਮਬਾਣ ਦਾ ਕੰਮ ਕਰਦੀ ਆ।
ਹੂੰ
ਔਰ ਇਹਦੇ ਵਿੱਚ ਕੀ ਆ ਕਿ ਅੱਧਾ ਚਮਚਾ ਹਲਦੀ ਦਾ, ਗੌਰ ਕਰਿਓ ਮੇਰੀ ਗੱਲ ਵੱਲ, ਅੱਧਾ ਚਮਚਾ ਪੰਚਮ ਹਲਦੀ ਦਾ ਅਤੇ ਇੱਕ ਕੱਪ ਦੁੱਧ, ਉਹਦੇ ਵਿੱਚ ਇੱਕ ਮੱਕੀ ਦੇ ਦਾਣੇ ਜਿੰਨੀ ਕੁ ਹਿੰਗ, ਹਿੰਗ ਓਰੀਜਨਲ ਹੋਣੀ ਚਾਹੀਦੀ ਆ। ਹਿੰਗ ਤੁਹਾਨੂੰ ਜਿਹੜੀ ਓਰੀਜਨਲ ਆ ਉਹ ਦਸ ਗ੍ਰਾਮ ਹਿੰਗ ਹਜ਼ਾਰ ਬਾਰਾਂ ਸੌ ਰੁਪਏ ਤੋਂ ਘੱਟ ਨਹੀਂ ਮਿਲਣੀ ਹੈ, ਮੈਂ ਤੁਹਾਨੂੰ ਦੱਸ ਦਿੰਦਾ, ਕਿਤੋਂ ਵੀ ਲੈ ਲਿਓ।
ਹੂੰ
ਜਿਹੜੀ ਨਾਰਮਲ ਹੁੰਦੀ ਆ ਉਹ 'ਤੇ ਮਿਲ ਜੂਗੀ ਤੁਹਾਨੂੰ, ਇਹ 'ਚ ਖੁਸ਼ਬੂ ਹੁੰਦੀ ਹੈ ਹਿੰਗ ਦੀ, ਪਰ ਹਿੰਗ ਦਾ ਅਸਰ ਨਹੀਂ ਹੁੰਦਾ। ਇਹ ਔਰ ਦੂਸਰੀ ਚੀਜ਼ ਉਹਦੇ ਵਿੱਚ ਪਾਉਣੀ ਹੈ ਇੱਕ ਚੁਟਕੀ, ਇੱਕ ਚੁਟਕੀ ਭਰ ਉਹਦੇ ਵਿੱਚ ਕਾਲੀ ਮਿਰਚ ਦਾ ਪਾਊਡਰ।
ਓਕੇ।
ਇਹ ਤਿੰਨੇ ਚੀਜ਼ਾਂ ਪਾ ਕੇ ਦੁੱਧ ਦੇ ਵਿੱਚ ਚੰਗੀ ਤਰ੍ਹਾਂ ਪਕਾ ਲਓ, ਉਹਨੂੰ ਪੀਓ। ਜੇ ਠੰਡ ਵਿੱਚ ਬੈਠੇ ਹੋ, ਠੰਡੇ ਏਰੀਏ 'ਚ ਬੈਠੇ ਹੋ ਜਾਂ ਸਿਆਲਾਂ ਦੇ ਦਿਨ ਨੇ ਤਾਂ ਉਬਾਲ ਕੇ ਪੀਣਾ, ਜੇ ਗਰਮੀਆਂ ਦੇ ਵਿੱਚ ਬੈਠੇ ਹੋ, ਗਰਮੀਆਂ ਦੇ ਦਿਨ ਨੇ ਤਾਂ ਗਰਮ ਦੁੱਧ ਦੇ ਵਿੱਚ ਘੋਲ ਕੇ ਪੀਣਾ।
ਉੱਪਰੋਂ ਪਾ ਕੇ। ਇਹ ਇਹ ਗੱਲ ਯਾਦ ਰੱਖਿਓ, ਇਹਦੇ ਲਈ ਫੋਨ ਫੋਨ ਨਾ ਕਰਿਆ ਕਰੋ ਬਹੁਤੇ, ਨਾ ਚੱਕੇ ਜਾਂਦੇ ਨੇ ਨਾ ਗੱਲ ਹੋਣੀ ਆ। ਜੋ ਮੈਂ ਕਿਹਾ ਇਹਨੂੰ ਸਾਂਭ ਕੇ ਰੱਖੋ ਆਪਦੇ ਕੋਲੇ, ਪੋਡਕਾਸਟ ਨੂੰ ਕਦੇ ਵੀ ਸੁਣ ਲਿਓ, ਤੁਹਾਡੇ ਕੰਮ ਦੀ ਚੀਜ਼ ਆ। ਤਾਂ ਇਹ ਹੈ ਜੀ ਪੰਚਮ ਹਲਦੀ ਦਾ ਇਤਿਹਾਸ।
ਮੈਂ ਉਹਨਾਂ ਦਾ ਇੱਕ ਫੋਨ ਕਾਲ ਦਾ ਸਵਾਲ ਹੁਣੇ ਲੈ ਆਉਣੀ ਹਾਂ, ਜੋ ਕਿ ਮੈਂ ਵੀ ਸੋਚਦੀ, ਜੇ ਕਿਸੇ ਕੋ ਹਿੰਗ ਨਾ ਲਈ ਜਾਵੇ ਉਹ ਤੋਂ ਬਿਨ।
ਹਾਂ, ਇਹ ਦਾ ਹਾਂ ਦੱਸੋ। ਹੂੰ ਹਾਂ, ਉਹ ਫਿਰ ਬਿਨਾਂ ਹਿੰਗ ਤੋਂ ਲੈ ਸਕਦੇ। ਕਈ ਲੋਕਾਂ ਨੂੰ ਹਿੰਗ ਜਿਹੜੀ ਆ ਬਦਹਜ਼ਮੀ ਕਰਦੀ ਆ, ਕਈ ਲੋਕਾਂ ਦਾ ਹਾਜ਼ਮਾ ਦਰੁਸਤ ਕਰਦੀ ਆ, ਕਈਆਂ ਨੂੰ ਇਹਦੀ ਸਮੈਲ ਗੰਦੀ ਲੱਗਦੀ ਆ, ਉਹ ਨਾ ਪਾਣ ਕੋਈ ਦਿੱਕਤ ਨਹੀਂ।
ਕੋਈ ਹੂੰ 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 ਹੂੰ
ਪਰ ਕਾਲੀ ਮਿਰਚ, ਕੱਲੀ ਹਲਦੀ ਜਿਹੜੀ ਹੈ ਇਹ ਵੀ ਬਹੁਤ ਵਧੀਆ। ਇਹ 'ਚ ਜਦੋਂ ਕਾਲੀ ਮਿਰਚ ਪੈਂਦੀ ਹੈ ਨਾ ਤਾਂ ਇਹ ਜੋੜਾਂ ਦੇ ਦਰਦ ਦੀ ਦਵਾਈ ਬਣ ਜਾਂਦੀ ਆ।
ਠੀਕ ਹੈ।
ਹਿੰਗ ਪੈ ਜਾਂਦੀ ਹੈ ਤਾਂ ਇਹ ਪੇਨ ਕਿਲਰ ਦਾ ਕੰਮ ਕਰਦੀ ਆ।
ਹੂੰ ਹੂੰ
ਮਤਲਬ ਇਹਦੇ ਇਸ ਤਰ੍ਹਾਂ ਫਾਇਦੇ ਆ। ਜੇ ਜੇ ਕੋਈ ਖਾ ਸਕਦਾ ਤਾਂ ਖਾ ਲਵੇ, ਨਹੀਂ ਕੱਲੀ ਹਲਦੀ ਬਹੁਤ ਵਧੀਆ। ਗੁੱਡ ਹੈ ਤੁਹਾਡਾ ਕੁਐਸਚਨ।
ਹੂੰ
ਇਹ ਜਿਹੜੀ ਹਲਦੀ ਹੈ, ਜੇ ਕਿਤੇ ਛੋਟੇ ਬੱਚਿਆਂ ਨੂੰ ਆਦਤ ਪਾ ਦਈਏ, ਲੇਡੀਜ਼ ਨੂੰ ਆਦਤ ਪਾ ਦਈਏ, ਜਿਵੇਂ ਨਾ ਘਰ 'ਚ ਵਿਆਹ ਕਰਾ ਕੇ ਨਵੀਂ ਨਵੀਂ ਬਹੂ ਆਉਂਦੀ ਆ, ਉਹਨੂੰ ਜਿਹੜੀ ਆਦਤ ਪਾ ਦੋਗੇ ਪੈ ਜਾਂਦੀ ਆ। ਉਹਨੂੰ ਆਉਂਦੇ ਹੀ ਕਹਿ ਦੋ ਵੀ ਸਾਡੇ ਘਰ 'ਚ ਤਾਂ ਰਿਵਾਜ ਆ ਪੰਚਮ ਹਲਦੀ ਖਾਣੀ ਖਾਣੀ ਆ। ਉਹ ਜਦੋਂ ਮਹੀਨਾ ਕੁ ਖਾ ਲਈ ਨਾ, ਉਹਦੀ ਬਾਡੀ ਫਿੱਟ ਰਹਿਣ ਲੱਗ ਜੂਗੀ।
ਓਕੇ।
ਔਰ ਉਹਨੂੰ ਗਈ ਨੂੰ ਮਾਇਕੇ ਵੀ ਗਈ ਨੂੰ ਪੁੱਛਣਗੇ ਵੀ ਤੇਰੇ 'ਚ ਫਰਕ ਕਿੱਥੋਂ ਆ ਗਿਆ ਇੰਨਾ ਸਟੈਮਨਾ ਕੰਮ ਕਰਨ ਦਾ।
ਤੇ ਇਹਦੇ ਨਾਲ ਲਾਈਕ ਫੇਸ ਤੇ ਕੁਝ ਇਫੈਕਟ ਪੈਂਦਾ ਇਹਦਾ ਗਲੋ? ਕਈਆਂ ਦਾ ਚਿਹਰਾ ਦੇਖਿਆ ਬਹੁਤ ਬਿਲਕੁਲ ਖਿੜਿਆ ਹੁੰਦਾ ਹੈ, ਲਾਲੀ ਆਈ ਹੁੰਦੀ ਚਿਹਰੇ ਤੇ ਮਤਲਬ।
ਔਰ ਲਾਇਆ ਵੀ ਕੁਛ ਨਹੀਂ ਹੁੰਦਾ, ਦੇਖ ਲਓ ਬਿਨਾਂ ਮੇਕਅਪ ਤੋਂ ਹੁੰਦਾ।
ਹਾਂਜੀ ਹਾਂਜੀ।
ਤੇ ਇਹ ਜਿਹੜੀ ਚੀਜ਼ ਹੈ ਨਾ ਜੀ, ਇਹੀ ਚੀਜ਼ਾਂ ਨੂੰ ਫਾਇਦਾ ਕਰਦੀ ਹੈ ਆਰਗਨਸ ਨੂੰ।
ਓਕੇ।
ਜਿਵੇਂ ਹੁਣ ਮੰਨ ਲਓ ਤ੍ਰਿਫਲਾ ਪਾਊਡਰ ਹੈ ਆਪਣਾ, ਇਹ ਜਿਵੇਂ ਹੁਣ ਹਲਦੀ ਮੈਂ ਦੱਸੀ ਹੈ, ਇਹ ਰਾਤ ਨੂੰ ਸੌਣ ਲੱਗੇ ਲੈਣੀ ਹੈ।
ਹੂੰ ਹੂੰ
ਹੁਣ ਜਿਹੜੇ ਜੈਂਟਸ ਆ ਜਾਂ ਲੇਡੀਜ਼ ਆ, ਉਹਨਾਂ ਨੂੰ ਮੇਰੀ ਗੱਲ ਬਹੁਤ ਸਮਝ ਆ ਚੁੱਕੀ ਹੈ, ਬਹੁਤ ਲੋਕਾਂ ਨੂੰ ਸਮਝ ਆ ਚੁੱਕੀ ਹੈ ਵੀ ਜਿਹੜਾ ਤ੍ਰਿਫਲਾ ਪਾਊਡਰ ਹੈ ਇਹ ਤੁਹਾਡੀ ਮਤਲਬ ਜਾਨ ਦਾ ਰਕਸ਼ਕ ਹੈ, ਜ਼ਿੰਦਗੀ ਦਾ ਰਕਸ਼ਕ ਹੈ ਇਹ।
ਹੂੰ
ਦੇਖੋ ਜਿਹਦੀ ਜਿੰਨੀ ਵਧੀਆ ਜਿੰਨੀ ਉਮਰ ਹੈ ਉਹ ਤਾਂ ਉਹਨੇ ਉਨੀ ਓ ਭੋਗਣੀ ਹੈ, ਪਰ ਅਸੀਂ ਕਹਿੰਦੇ ਹੁੰਦੇ ਹਾਂ ਉਮਰ ਜਿਹੜੀ ਹੈ ਜਿੰਨੀ ਮਰਜ਼ੀ ਭੋਗੀ ਜਾਵੇ, ਵਾਹਿਗੁਰੂ ਪਰਮਾਤਮਾ ਸੱਚੇ ਪਾਤਸ਼ਾਹ ਅੱਗੇ ਹਮੇਸ਼ਾ ਇਹੀ ਅਰਦਾਸ ਕਰੀਦੀ ਆ ਕਿ ਮਾਲਕਾ ਜਿੰਨੇ ਦਿਨ ਤੈਂ ਬਖਸ਼ੇ ਨੇ ਉਨੇ ਦਿਨ ਤੰਦਰੁਸਤੀ ਬਖਸ਼ੀ, ਨਾਲ ਮੰਜੇ 'ਤੇ ਨਾ ਪੈ ਜਾਈਏ, ਕਿਸੇ 'ਤੇ ਬੋਝ ਨਾ ਬਣ ਜਾਈਏ।
ਹੂੰ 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 ਹੂੰ
ਤਾਂ ਇੱਕ ਤਾਂ ਹਲਦੀ ਜਿਹੜੀ ਆ ਅਗਰ ਜ਼ਿੰਦਗੀ 'ਚ ਆ ਜਾਵੇ ਤਾਂ ਮਤਲਬ ਇਹ ਨਹੀਂ ਹੈ। ਦੂਜਾ ਜਿਹੜਾ ਤ੍ਰਿਫਲਾ ਪਾਊਡਰ ਹੈ ਮੈਡਮ, ਤ੍ਰਿਫਲਾ ਪਾਊਡਰ ਜਿਹੜਾ ਹੈਗਾ ਇਹ ਤੁਹਾਡੀ ਗਟ ਹੈਲਥ ਨੂੰ ਠੀਕ ਕਰਦਾ। ਹੁਣ ਇਹ ਹਰੇਕ ਕੰਪਨੀ ਨਹੀਂ ਬਣਾਉਂਦੀ ਤ੍ਰਿਫਲਾ, ਤ੍ਰਿਫਲਾ ਸਾਰੀਆਂ ਬਣਾਉਂਦੀਆਂ ਨੇ। ਜਿਹੜਾ ਇਹ ਤ੍ਰਿਫਲਾ ਮੇਰੇ ਹੱਥ 'ਚ ਫੜਿਆ ਹੋਇਆ ਇਹ ਸਿਰਫ ਆਪਣੀ ਕੰਪਨੀ ਦਾ ਬਣਦਾ, ਔਰ ਇਹਨੂੰ ਮੈਂ ਹਰ ਵਾਰੀ ਇੱਦਾਂ ਦਿਖਾਉਂਦਾ ਕਿ ਕੋਈ ਹੋਰ ਕੰਪਨੀ ਬਣਾਵੇ, ਨਹੀਂ ਹਾਲੇ ਤੱਕ ਬਣਿਆ, ਕਿਉਂਕਿ ਇਹ ਇਹ ਚੀਜ਼ਾਂ ਜਦੋਂ ਬਣਦੀਆਂ ਨੇ ਤਾਂ ਕਿਸੇ ਗੱਲ ਨਾਲ ਬਣਦੀਆਂ ਨੇ, ਐਵੇਂ ਨਹੀਂ ਬਣਦੀਆਂ।
ਹੂੰ
ਇਹ ਤ੍ਰਿਫਲਾ ਅੰਮ੍ਰਿਤ ਹੈ ਮੈਡਮ, ਇਹ 'ਚ ਨਾਲ ਤੁਲਸੀ ਦਾ ਮਿਸ਼ਰਣ ਦਿੱਤਾ।
ਹੂੰ ਓਕੇ।
ਤਾਂ ਇਹ ਇਹਨੂੰ ਲੈਣ ਦੇ ਨਾਲ ਜਿਵੇਂ ਹੁਣ ਮੰਨ ਲਓ ਅਸੀਂ ਕਹਿੰਦੇ ਹਾਂ ਕਿ ਕੋਈ ਜੈਂਟਸ ਆ, ਉਹਦੇ ਵਾਸਤੇ ਪੰਜ ਗ੍ਰਾਮ ਮਤਲਬ ਇੱਕ ਚਮਚਾ ਤ੍ਰਿਫਲਾ ਪਾਊਡਰ ਪੰਜ ਵਜੇ ਦੇ ਅਰਾਊਂਡ ਸ਼ਾਮ ਨੂੰ ਲੈ ਲਵੇ ਉਹ ਪਾਣੀ ਨਾਲ।
ਠੀਕ ਹੈ।
ਜੇ ਕੋਈ ਲੇਡੀ ਆ, ਉਹਨੇ ਉਹਨੇ ਆਪਣੀ ਜ਼ਿੰਦਗੀ 'ਚ ਇਹਨੂੰ ਸ਼ਾਮਲ ਕਰਨਾ ਤਾਂ ਰਾਤ ਨੂੰ ਇੱਕ ਗਲਾਸ ਪਾਣੀ 'ਚ, ਕੰਚ ਦੇ ਗਲਾਸ ਲਵੇ, ਉਹ 'ਚ ਪਾਣੀ 'ਚ ਭਿਓ ਕੇ ਰੱਖ ਦੇਵੇ ਤੇ ਉਹਨੂੰ ਸਵੇਰੇ ਘੋਲ ਕੇ ਪੀ ਲਵੇ। ਤਾਂ ਤੁਸੀਂ ਇਹ ਦੇਖਿਓ ਕਿ ਇਹ ਜਿਵੇਂ ਨਾ ਦਾਰੂ ਪੀਣ ਵਾਲੇ ਨਹੀਂ ਦਾਰੂ ਸ਼ੁਰੂ ਕਰਦੇ ਹੁੰਦੇ, ਪਹਿਲਾਂ ਚਾਰ ਕੁ ਦਿਨ ਉਲਟੀਆਂ ਕਰਦੇ ਆ, ਨੱਕ ਫੜਦੇ ਆ, ਉਹ ਕਰਦੇ ਆ, ਫਿਰ ਹੌਲੀ ਹੌਲੀ ਪੱਕੇ ਹੋ ਜਾਂਦੇ ਆ, ਪੂਰੀ ਬੋਤਲ ਗੱਡ ਕੇ ਰੱਖਣ ਲੱਗ ਜਾਂਦੇ ਆ।
ਹਮ ਹਮ
ਤੇ ਉਸੇ ਤਰ੍ਹਾਂ ਇਹ ਵੀ ਹੌਲੀ ਹੌਲੀ ਪੇਟ 'ਚ ਐਡਜਸਟ ਹੁੰਦਾ, ਪਰ ਜਦੋਂ ਇਹ ਐਡਜਸਟ ਹੋ ਜਾਂਦਾ ਫਿਰ ਤੁਹਾਡੇ ਘਰ ਦੇ ਵਿੱਚ ਕਦੇ ਵੀ ਜਲਦੀ ਜਲਦੀ ਹਾਰਟ ਅਟੈਕ ਲਈ ਤੁਹਾਡੇ ਘਰ 'ਚ ਐਂਬੂਲੈਂਸ ਨਹੀਂ ਆ ਸਕਦੀ ਤੁਹਾਨੂੰ ਲੈਣ ਵਾਸਤੇ। ਔਰ ਇਹ ਤੁਹਾਡੇ organs, heart, brain, liver, pancreatic secretion, sexual organs, ਹਰ ਚੀਜ਼ ਨੂੰ ਇਸ ਤਰ੍ਹਾਂ ਵਾਸ਼ ਕਰਕੇ ਰੱਖਦਾ ਜਿੱਦਾਂ ਤੁਸੀਂ ਕੱਪੜਾ ਪੁਰਾਣਾ ਧੋਂਦੇ ਹੋ ਨਾ ਡਿਟਰਜੈਂਟ ਦੇ ਵਿੱਚ, ਉੱਦਾਂ। ਬਿਲਕੁਲ ਬਿਲਕੁਲ, ਤੁਸੀਂ ਬਹੁਤ ਅੱਛੀ ਗੱਲ ਸਮਝ ਲਈ ਹੈ, ਪਕੜ ਲਈ ਹੈ ਜੀ ਮੈਡਮ।
ਤੇ ਲਾਈਕ ਮੇਰੇ ਮੇਰੇ ਸਰਕਲ 'ਚ ਕਾਫੀ ਲੋਕ ਹੈਗੇ ਨੇ, ਖਾਂਦੇ ਪ੍ਰੋਪਰ ਡਾਈਟ ਦੇ ਵਿੱਚ ਆ, ਲਾਈਕ ਬਿਲਕੁਲ ਪ੍ਰੋਪਰ ਡਾਈਟ ਖਾ ਰਹੇ, ਬਟ ਉਹਨਾਂ ਦੇ ਮਸਲ ਜਾਂ ਕੁਝ ਵੀ, ਮਤਲਬ ਜਿਮ ਵੀ ਲਾਉਂਦੇ ਆ, ਉਹ ਬੋਡੀ ਨਹੀਂ ਗੇਨ ਕਰ ਪਾ ਰਹੀ, ਉਹ ਉਹਦਾ ਕੋਈ ਸੋਲਿਊਸ਼ਨ?
ਹੂੰ ਉਹਦੇ ਵਾਸਤੇ ਬਹੁਤ ਚੀਜ਼ਾਂ ਨੇ। ਇੱਕ ਤੇ ਜਿਹੜੀ ਹਲਦੀ ਪੰਚਮ ਦਿੱਤੀ ਆ ਮੈਂ, ਇਹ ਸਿਰਫ ਇਸੇ ਕੰਮ ਲਈ ਹੈ ਕਿ ਜਿਹੜੇ ਲੋਕੀ ਇਦਾਂ ਦਾ ਚੀਜ਼ ਲੈਂਦੇ ਆ, ਬਾਡੀ ਦੇ ਵਿੱਚ ਜ਼ਿੰਕ ਘਟ ਗਿਆ, ਆਕਸੀਜਨ ਘਟ ਗਈ, ਹਰ ਚੀਜ਼ ਇਹਨੇ ਪੂਰੀ ਕਰਨੀ।
ਹੂੰ ਹੂੰ
ਦੂਸਰਾ ਉਹਨਾਂ ਵਾਸਤੇ ਅਸੀਂ ਚਵਨਪ੍ਰਾਸ਼, ਚਵਨਪ੍ਰਾਸ਼ ਅਸੀਂ ਆਪਣਾ ਬਣਾਇਆ ਜੀ।
ਓਕੇ ਹੂੰ
ਮਾਰਕੀਟ 'ਚ ਚਵਨਪ੍ਰਾਸ਼ ਬੜੇ ਵਿਕਦੇ ਆ, ਉਹ ਸਾਨੂੰ ਨਹੀਂ ਪਤਾ ਕੀ ਕਰਦੇ ਆ ਕੀ ਨਹੀਂ, ਪਰ ਇਹ ਦੇਖੋ ਤੁਸੀਂ, ਇਹ ਸੱਤ ਸੌ ਪੰਜਾਹ ਗ੍ਰਾਮ ਚਵਨਪ੍ਰਾਸ਼ ਦਾ ਡੱਬਾ ਜੀ, ਪੌਣਾ ਪੌਣਾ ਕਿਲੋ ਹੈ, ਔਰ ਇਹਦੀ ਕੀਮਤ ਤੇਰਾਂ ਸੌ ਪੰਜਾਹ ਰੁਪਏ ਹੈ ਅੱਜ।
ਹੂੰ ਹੂੰ
ਅੱਜ ਮਤਲਬ ਕਿ ਤੁਸੀਂ ਬੈਠੇ ਹੋ ਦੋ ਹਜ਼ਾਰ ਚੌਵੀ ਸੰਨ ਦੇ ਵਿੱਚ, ਕਿਉਂਕਿ ਮੈਂ ਤਾਂ ਸੰਨ ਬੋਲਿਆ ਕਿ ਜੇ ਚੌਂਤੀ 'ਚ ਦੇਖ ਲਿਆ ਕਿਤੇ ਮੇਰੇ ਬੱਚਿਆਂ ਤੋਂ ਲੋਕ ਇਸੇ ਰੇਟ 'ਚ ਹੀ ਨਾ ਮੰਗੀ ਜਾਣ, ਜਦ ਤੱਕ ਖਬਰ ਹੈ ਕੀ ਬਣੂਗਾ ਇਹਦਾ। ਤੇ ਅੱਜ ਦਾ ਇਹਦਾ ਦੇਖੋ, ਔਰ ਇਹਦੇ 'ਚ ਜਿਹੜੀਆਂ ਚੀਜ਼ਾਂ ਪਈਆਂ ਨੇ, ਜਦੋਂ ਇਨਸਾਨ ਇਹਨਾਂ ਚੀਜ਼ਾਂ ਨੂੰ ਦੇਖਦਾ ਤੇ ਜਦੋਂ ਇਹਨੂੰ ਖਾਂਦਾ ਨਾ ਚਮਚ ਮੂੰਹ 'ਚ ਲੈ ਕੇ, ਇਹ ਸਾਰੀਆਂ ਚੀਜ਼ਾਂ ਦੀ ਫੀਲਿੰਗ ਆਉਂਦੀ ਆ ਬੰਦੇ ਨੂੰ ਵੀ ਇਹ 'ਚ।
ਤੇ ਮਾਰਨਿੰਗ ਖਾਣਾ ਹੈ
ਇਹ ਸੁਬਾਹ ਖਾ ਲਓ, ਸ਼ਾਮ ਨੂੰ ਖਾ ਲਓ, ਇੱਕ ਟਾਈਮ ਫਿਕਸ ਕਰਨਾ, ਜਦੋਂ ਮਰਜ਼ੀ ਖਾਓ।
ਇੱਕ ਚਮਚ।
ਇਹ ਜਿਹੜੇ ਜਿਹੜੇ ਬੱਚੇ ਸਕੂਲ ਜਾਂਦੇ ਆ ਉਹਨਾਂ ਨੂੰ ਅਸੀਂ ਕਹਿੰਦੇ ਹਾਂ ਜਦੋਂ ਸਕੂਲ ਤੋਂ ਆਉਂਦੇ ਆ ਉਦੋਂ ਖਵਾ ਦਿਓ, ਜਾਂਦੇ ਹੋਏ ਨਾ ਦਿਓ। ਤਾਂ ਜਿਹੜੇ ਜੈਂਟਸ ਨੇ ਉਹ ਰਾਤ ਨੂੰ ਖਾ ਕੇ ਪੈ ਜਾਣ, ਜਿਹੜੇ ਲੋਕ ਦਾਰੂ ਪੀਂਦੇ ਨੇ ਉਹ ਸਵੇਰੇ ਸਵੇਰੇ ਖਾਇਆ ਕਰਨ, ਤਾਂ ਕਿ ਉਹ ਜਿਹੜੇ ਜਿੰਨੇ ਬੈਡ ਇਫੈਕਟ ਆ ਚੀਜ਼ਾਂ ਦੇ ਉਹ ਖਤਮ ਹੋ ਜਾਂਦੇ ਨੇ।
ਹੂੰ ਹੂੰ
ਬਹੁਤ ਸਾਰੇ ਜਿਹੜੇ ਲੋਕ ਨੇ ਨਸ਼ੇ ਕਿਸੇ ਤਰ੍ਹਾਂ ਦਾ ਵੀ ਲੈਂਦੇ ਆ, ਕਈ ਐਸੇ ਨਸ਼ੇ ਲੈਂਦੇ ਆ ਉਹਨਾਂ ਨੂੰ ਖੁਦ ਵੀ ਨਹੀਂ ਪਤਾ ਵੀ ਅਸੀਂ ਨਸ਼ਾ ਕਰਦੇ ਹਾਂ, ਉਹਨਾਂ ਵਾਸਤੇ ਵੀ ਇਹ ਚਵਨਪ੍ਰਾਸ਼ ਜਿਹੜਾ ਹੈਗਾ ਬਹੁਤ ਕਮਾਲ ਦੀ ਚੀਜ਼ ਆ।
ਹੂੰ
ਔਰ ਇਹ ਅਸੀਂ ਮਤਲਬ ਕਿ ਇਹ ਸਮਝ ਲਓ ਵੀ ਬਹੁਤ ਸੋਚ ਸਮਝ ਕੇ ਆਮਲੇ ਦੀ ਪਿੱਠੀ ਦੇ ਵਿੱਚ ਬਣਾਇਆ, ਇਹਨੂੰ ਸ਼ੱਕਰਕੰਦੀ ਦੇ ਪਿੱਠੀ ਦੇ ਵਿੱਚ ਨਹੀਂ ਬਣਾਇਆ ਜਾਂਦਾ, ਪਿਓਰ ਆਮਲੇ ਦੇ ਵਿੱਚ ਬਣਾਇਆ ਜਾਂਦਾ।
ਠੀਕ ਹੈ।
ਔਰ ਇਹੀ ਗੱਲ ਕਿਹਾ ਕਿ ਸੁਭਾਸ਼ ਗੋਇਲ ਦਾ ਕਿਹਾ ਤੇ ਔਲੇ ਦਾ ਖਾਧਾ, ਉਸੇ ਟਾਈਮ ਪਤਾ ਲੱਗਦਾ, ਕੋਈ ਦੇਰ ਨਾਲ ਨਹੀਂ ਲੱਗਦਾ, ਜਦੀ ਤੁਰੰਤ ਇਹਦਾ ਰਿਜ਼ਲਟ ਆਉਂਦਾ।
ਗੋਇਲ ਸਾਹਿਬ, ਮੈਨੂੰ ਨਾ ਪ੍ਰੋਡਕਟ ਵੇਖ ਕੇ ਨਾ ਅੰਦਰੋਂ ਖੁਸ਼ੀ ਜਿਹੀ ਆਈ ਜਾਂਦੀ ਹੈ ਕਿ ਮੈਨੂੰ ਇਹ ਕਿ ਮੈਂ ਜਾਂਦਿਆਂ ਪਹਿਲਾਂ ਤੇ ਆਪਣਾ ਹੇਅਰ ਦਾ ਜਿਹੜਾ ਟ੍ਰੀਟਮੈਂਟ ਤੁਸੀਂ ਕਹਿ ਰਹੇ ਹੋ ਦੋ ਮਹੀਨੇ 'ਚ, ਮੈਂ ਜਾਂਦਿਆਂ ਸਟਾਰਟ ਕਰੂੰਗੀ।
<laughs> ਇਹ ਬਹੁਤ ਵਧੀਆ। ਹਾਂ, ਇਹ ਚ ਹੂੰ
ਬਾਕੀ ਜਿੰਨੇ ਵੀ ਪ੍ਰੋਡਕਟ ਹੈਗੇ ਬਸ ਮੈਂ ਜ- ਲੱਗ ਲੱਗ ਜਾਣਾ ਮੈਂ ਸਕੇਡਿਊਲ ਬਣਾਉਣ ਕਿ ਸਵੇਰੇ ਕੀ ਖਾਣਾ, ਸ਼ਾਮੀ ਕੀ ਖਾਣਾ, ਤੇ ਆਪਣੇ ਆਪ ਨੂੰ ਫਿੱਟ ਕਰ ਲੈਣਾ, ਕਿਉਂਕਿ ਇੰਟਰਨਲੀ ਮੈਨੂੰ ਲੱਗਦਾ ਸੀ ਕਿ ਮੈਂ ਵੀਕ ਹੋਣੀ ਆ ਕੰਮ ਦਾ ਪ੍ਰੈਸ਼ਰ ਕਰਕੇ। Thank you so ਮੱਚ, ਇੰਨੇ ਜਾਣੇ ਲੋਕਾਂ ਨੂੰ ਇੰਨੀ ਸ- ਵਧੀਆ ਨੌਲੇਜ ਐਂਡ ਮੈਨੂੰ ਵੀ ਵਧੀਆ ਲੱਗ ਰਿਹਾ ਕਿ ਮੈਂ ਉਹਨਾਂ ਨੂੰ ਇੰਟਰੋਡਿਊਸ ਕਰਵਾ ਰਹੀ ਇੰਨੇ ਵਧੀਆ ਪ੍ਰੋਡਕਟ, ਤੇ thank you so ਮੱਚ.
ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ ਮੈਡਮ ਲਵ ਗਿੱਲ, ਤੁਸੀਂ ਸ਼ੋਅ ਦੇ ਵਿੱਚ ਆਏ। ਰੱਬ ਕਰੇ ਸਦਾ ਤੁਸੀਂ ਆਉਂਦੇ ਜਾਂਦੇ ਰਹੋ। ਇਹ ਸਾਡਾ ਜਿਹੜਾ ਵਿਹੜਾ ਸੁਭਾਸ਼ ਗੋਇਲ ਹੈਲਥ ਸ਼ੋਅ, ਇਹ ਸਦਾ ਇਦਾਂ ਹੀ ਤੁਹਾਡੇ ਵਾਂਗੂ ਮੁਸਕਰਾਉਂਦਾ ਰਹੇ, ਚਮਕਦਾ ਰਹੇ, ਔਰ ਤੁਸੀਂ ਵੀ ਹਮੇਸ਼ਾ ਚਮਕਦੇ ਦਮਕਦੇ ਰਹੋ। ਇਸ ਦੇ ਇਹਦੇ ਨਾਲ ਹੀ ਅੱਜ ਦਾ ਪੋਡਕਾਸਟ ਤੁਹਾਡੇ ਲਈ ਇੰਨਾ ਹੀ। ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਹੀ ਪਿਆਰ ਭਰੀ, ਸਤਿਕਾਰ ਭਰੀ ਸਤਿ ਸ੍ਰੀ ਅਕਾਲ ਜੀ, ਨਮਸਕਾਰ।
ਪਿਛਲੇ ਸਾਲ ਬਿਜ਼ੀ ਹੋਣ ਕਰਕੇ ਨਾ ਅਸੀਂ ਮੰਮੀ ਡੈਡੀ ਜੀ ਦੀ ਐਨੀਵਰਸਰੀ ਤੇ ਵੀ ਨਹੀਂ ਜਾ ਸਕੇ।
ਉਹ ਡੀਅਰ, ਇਸੇ ਲਈ ਤਾਂ ਅੱਜ ਆਪਾਂ ਜਾ ਕੇ ਉਹਨਾਂ ਨੂੰ ਸਰਪ੍ਰਾਈਜ਼ ਦੇਣਾ ਹੈ।
ਚਲਿਏ?
ਬਿਲਕੁਲ।
ਚਲੋ।
ਮੈਂ ਦਾਦਾ ਦਾਦੀ ਜੀ ਨਾਲ ਭੰਗੜਾ ਪਾਉਂਗਾ।
ਬੇਟਾ, ਦਾਦਾ ਦਾਦੀ ਜੀ ਦੇ ਗੋਡਿਆਂ 'ਚ ਦਰਦ ਰਹਿੰਦੀ ਹੈ, ਉਹਨਾਂ ਤੋਂ ਤਾਂ ਉੱਠਿਆ ਨਹੀਂ ਜਾਂਦਾ, ਉਹ ਭੰਗੜਾ ਕਿਵੇਂ ਪਾਉਣਗੇ?
ਦਾਦਾ।
ਬੱਲੇ ਬੱਲੇ ਬੱਲੇ, ਆ ਜਾ ਭੰਗੜਾ ਪਾਈਏ ਪੁੱਤ, ਖੁਸ਼ ਕਰਤਾ।
ਕਿਉਂ, ਹੋ ਗਏ ਨਾ ਹੈਰਾਨ?
ਇਹ ਚਮਤਕਾਰ ਕਿਵੇਂ ਹੋਇਆ?
ਉਹ ਇਹ ਚਮਤਕਾਰ ਕੀਤਾ ਵੈਦਬਾਨ ਦੇ ਕਾਲਾ ਗੂੰਦ ਕੈਪਸੂਲ ਤੇ ਕਾਲਾ ਗੂੰਦ ਕਰੀਮ ਨੇ।
ਹਾਂ, ਕਾਲਾ ਗੂੰਦ ਕੈਪਸੂਲ ਨੇ ਮੇਰੇ ਗੋਡਿਆਂ ਦੀ ਗਰੀਸ ਬਣਾਤੀ ਤੇ ਕਾਲਾ ਗੂੰਦ ਕਰੀਮ ਨੇ ਤੁਹਾਡੇ ਮਾਂ ਦੇ ਜੋੜਾਂ ਦੀ ਦਰਦ ਮਿਟਾਤੀ। ਆਹ ਦੇਖੋ।
ਬਿਨਾਂ ਆਪਰੇਸ਼ਨ ਗੋਡਿਆਂ ਦੀ ਗਰੀਸ ਅਤੇ ਜੋੜਾਂ ਦੇ ਦਰਦ ਲਈ ਗੁਣਕਾਰੀ ਵੈਦਵਾਨ ਕਾਲਾ ਗੋਂਦ ਕੈਪਸੂਲ ਐਂਡ ਕਰੀਮ ਅੱਜ ਹੀ ਅਪਣਾਓ, ਜੋੜਾਂ ਦੇ ਦਰਦ ਤੋਂ ਛੁਟਕਾਰਾ ਪਾਓ।
ਬਸ ਕਰੋ ਮਲ ਸਾਹਿਬ, ਤੁਸੀਂ ਰੈਡੀ ਹੋ ਕੇ ਫਿਰ ਸ਼ੁਰੂ ਹੋ ਗਏ। ਤੁਹਾਡੀ ਵੀ ਨਾ ਐਨਰਜੀ ਨਹੀਂ ਖਤਮ ਹੁੰਦੀ।
ਸਤਿ ਸ਼੍ਰੀ ਅਕਾਲ ਫੁੱਫੜ ਜੀ।
ਓਏ ਸਤਿ ਸ੍ਰੀ ਅਕਾਲ। ਓਏ ਅੱਠ ਵਜੇ ਦਾ ਕਹਿ ਕੇ ਗਿਆਰਾਂ ਵਜੇ
ਕੀ ਕਰੀਏ ਫੁੱਫੜ ਜੀ, ਅੱਖ ਹੀ ਨਹੀਂ ਖੁੱਲਦੀ, ਥੱਕਿਆ ਥੱਕਿਆ ਜਿਹਾ ਸਰੀਰ ਰਹਿੰਦਾ। ਤੁਹਾਡੇ 'ਚ ਇਸ ਉਮਰੇ ਵੀ ਪੂਰੀ ਫੁਰਤੀ ਹੈ।
ਓਏ ਮੇਰੀ ਫੁਰਤੀ ਦਾ ਰਾਜ਼ ਹੈ ਵੈਦਵਾਨ ਦਾ X plus Mardana course. ਪਿਛਲੇ ਤੀਹ ਵਰਿਆਂ ਤੋਂ ਇਹੀ ਹੈ ਮੇਰੀ ਸਿਹਤ ਦਾ ਰਾਜ਼। ਇਮਿਊਨਿਟੀ ਵਧਾਉਣ ਦੇ ਨਾਲ ਨਾਲ ਮਰਦਾਨਾ ਤਾਕਤ ਲਈ ਇਹੀ ਰਾਮਬਾਣ।
ਤੁਸੀਂ ਵੀ ਕਾਲ ਕਰੋ ਬਿਆਸੀ ਤਿਰਾਸੀ ਜ਼ੀਰੋ ਸੱਠ ਹਜ਼ਾਰ।